ਇਹ ਤਾਂ ਜੀ ਡਾਕਟਰ ਸਾਹਿਬ ਸਾਡੇ ਆਮ ਮਿਲ ਜਾਂਦੇ ਨੇ ਜੀ ਦਰਖਤਾਂ, ਸੜਕਾਂ ਤੇ ਖੜੇ, ਪਿੰਡਾਂ 'ਚ ਖੜੇ, ਤੇ ਪਰ ਸਾਡਾ ਯੂਜ਼ ਤਾਂ ਹੈ ਨਹੀਂ। ਅਸੀਂ ਕਹਿੰਦੇ ਯਾਰ ਪਤਾ ਨਹੀਂ ਕੀ ਚੀਜ਼ ਹੈ। ਡਾਕਟਰ ਸਾਹਿਬ, ਜਿਹੜੀ ਇਹ ਲੱਸੀ ਹੈਗੀ ਹੈ, ਇਹ ਲੱਸੀ ਹੈਗੀ ਹੈ ਤੇ ਲੱਸੀ ਦਾ ਇਹਦੇ ਨਾਲ ਕੀ ਕੰਸਰਨ ਹੈਗਾ ਜੀ? ਨਹੀਂ, ਸਿਰਫ ਇਹ ਜਿਹੜਾ ਦਰਖਤ ਹੈਗਾ, ਇਹਦਾ ਫਲ ਜਿਹੜਾ ਕੱਚਾ ਫਲ ਹੀ ਕੰਮ ਕਰੇਗਾ ਜਾਂ ਇਹਦੇ ਪੱਤੇ ਵੀ ਕੰਮ ਕਰਦੇ?
ਨਹੀਂ, ਇਹਦੇ ਪੱਤੇ ਵੀ ਕੰਮ ਕਰਦੇ ਨੇ।
ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਲੋਕ ਲੱਸੀ ਪੀਣ ਦੇ ਸ਼ੌਕੀਨ ਨੇ ਔਰ ਅੱਜ ਉਹਨਾਂ ਨੂੰ ਇਸ ਤਰ੍ਹਾਂ ਦੀ ਲੱਸੀ ਪਿਲਾਵਾਂ ਕਿ ਲੱਸੀ ਪੀਣ ਤੋਂ ਬਾਅਦ ਉਹਨਾਂ ਦੀਆਂ ਲਗਭਗ ਲਗਭਗ 51 ਜਿਹੜੀਆਂ ਪੇਟ ਨਾਲ ਸੰਬੰਧਿਤ ਬਿਮਾਰੀਆਂ ਨੇ ਉਹ ਦੂਰ ਹੋਣਗੀਆਂ।
ਪੇਟ ਦੀ ਪ੍ਰੋਬਲਮ ਹੈ, ਕਿਸੇ ਨੂੰ ਕਬਜ਼, ਕਿਸੇ ਨੂੰ ਦਸਤ ਲੱਗ ਜਾਂਦੇ ਨੇ ਰੋਟੀ ਖਾਣ ਤੋਂ ਬਾਅਦ, ਇਦਾਂ ਦੀ ਪ੍ਰੋਬਲਮ।
ਅੱਛਾ, ਤੇ ਫਿਰ ਅੱਜ ਇਹ ਲੱਸੀ ਤੁਸੀਂ ਬਣਾਈ ਹੋਈ ਹੈ?
ਲੱਸੀ ਡਾਕਟਰ ਸਾਹਿਬ ਲੈ ਕੇ ਆਏ।
ਇਹ ਉਹ ਦਰਖਤ ਹੈਗਾ ਜਿਸ ਦਰਖਤ ਦੇ ਫਲ ਨੂੰ ਜੇਕਰ ਤੁਸੀਂ ਕੁੱਟ ਕੇ, ਪੀਹ ਕੇ, ਲੱਸੀ ਦੇ ਵਿੱਚ ਪਾ ਕੇ ਇਹਦਾ ਇਸਤੇਮਾਲ ਕਰੋਗੇ ਤਾਂ ਇਹ ਦਰਖਤ ਹੈਗਾ ਜਿਹੜਾ ਤੁਹਾਡੀ ਪੇਟ ਦੀ ਜਿਹੜੀ ਜ਼ਿੰਦਗੀ ਹੈਗੀ ਹੈ ਉਹ ਕਈ ਸਾਲ ਵਧਾ ਦੇਗਾ।
ਜ਼ਿਆਦਾਤਰ ਪੇਟ ਦੀਆਂ ਸਮੱਸਿਆਵਾਂ ਰਹਿੰਦੀਆਂ ਨੇ ਇੱਥੇ, ਜਿਸ ਤਰ੍ਹਾਂ ਜ਼ਿਆਦਾਤਰ ਆਪਾਂ ਗੱਲ ਕਰੀਏ ਸੰਗ੍ਰਹਿਣੀ ਦੀ, ਮਤਲਬ ਖਾਣਾ ਖਾਂਦੇ ਹੀ ਅਨਪਚ, ਮਤਲਬ ਪੋਟੀ ਕਰਨ ਜਾਣਾ ਖਾਣਾ ਖਾਂਦੇ ਹੀ, ਪੇਟ 'ਚ ਦਰਦ, ਕਿਸੇ ਨੂੰ ਕਬਜ਼ ਹੈ, ਕਿਸੇ ਨੂੰ ਦਸਤ ਨੇ, ਠੀਕ ਹੈ, ਇਹਨਾਂ ਨੂੰ ਉਹੀ ਚੀਜ਼ ਮੈਂ ਇੱਕ ਦੱਸਣ ਲੱਗਿਆ।
ਇਹ ਲੱਸੀ ਹੈ, ਇਹ ਆਹ ਪਾਊਡਰ ਪਤਾ ਨਹੀਂ ਕਿਸ ਚੀਜ਼ ਦਾ ਪਾਊਡਰ ਇਹਨਾਂ ਨੇ ਰੱਖਿਆ ਹੋਇਆ ਕੋਲ, ਤੇ ਇਹ ਡਾਕਟਰ ਸਾਹਿਬ ਦੀ ਫੇਵਰੇਟ ਹਲਦੀ ਹੈ।
ਜੇ ਦਸਤ ਤੁਹਾਨੂੰ ਜ਼ਿਆਦਾ ਆ ਰਹੇ ਨੇ, ਉਹਦੇ ਲਈ ਵੀ ਰਾਮਬਾਣ ਹੈ। ਜੇ ਤੁਹਾਨੂੰ ਕਨਸਟੀਪੇਸ਼ਨ ਹੈ, ਉਹਦੇ ਲਈ ਵੀ ਰਾਮਬਾਣ ਹੈ। ਜੇ ਤੁਹਾਨੂੰ ਬਲੋਟਿੰਗ ਹੈ ਜਾਂ ਤੁਹਾਨੂੰ ਆਪਾਂ ਕਹਿ ਦਈਏ ਐਬਡੋਮੀਨਲ ਫੁੱਲਨੈਸ, ਜਿਹਨੂੰ ਪੇਟ 'ਚ ਅਫਾਰਾ ਪੈਣਾ ਕਹਿੰਦੇ ਆ, ਗੈਸ ਬਣ ਰਿਹਾ ਹੈ, ਉਹਦੇ ਲਈ ਤਾਂ ਹੈ ਹੀ ਬਹੁਤ ਰਾਮਬਾਣ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਹੋਰ ਪੇਟ ਨਾਲ ਜੁੜੀਆਂ ਹੋਈਆਂ, ਜਿਸ ਤਰ੍ਹਾਂ ਉਲਟੀ ਹੋ ਗਿਆ, ਜੀ ਕੱਚਾ ਹੋ ਗਿਆ, ਠੀਕ ਹੈ ਜੀ, ਇਹਦੇ ਲਈ ਵੀ ਇੱਕ ਬਹੁਤ ਲਾਹੇਵੰਦ ਇਹ ਔਸ਼ਧੀ ਹੈ।
ਉਹ ਕਹਿ ਰਹੇ ਸੀ ਕਿ ਮੈਨੂੰ ਕੌੜੇ ਡਕਾਰ ਆਉਣ ਲੱਗ ਜਾਂਦੇ ਨੇ ਜਦੋਂ ਅਸੀਂ ਕੁਝ ਖਾ ਪੀ ਲੈਣਾ, ਕੁਝ ਵੀ ਖਾਣਾ ਪੀਣਾ, ਕਿ ਅਗਰ ਕੋਈ ਪੁਰਾਣੀ ਇੰਜਰੀ ਹੈਗੀ ਹੈ, ਤੁਹਾਡੇ ਸੱਟ ਲੱਗੀ ਹੈ, ਕੋਈ ਐਕਸੀਡੈਂਟ ਹੈਗਾ, ਤੁਹਾਡੀ ਪਿੱਠ ਦਰਦ ਹੈਗੀ ਹੈ, ਅਗਰ ਤੁਹਾਡੀ ਅਸੀਂ ਕਹਿ ਲਈਏ ਕਿ ਬਹੁਤ ਜ਼ਿਆਦਾ ਕਿਸੇ ਪਾਸੇ ਸਰੀਰ ਦੇ ਤਕਲੀਫ ਹੈਗੀ ਹੈ, ਤਾਂ ਉਹ ਮਤਲਬ ਦਿਨਾਂ ਦੇ ਵਿੱਚ ਹੀ ਕੰਮ ਕਰਦਾ ਇਹਦਾ ਜਿਹੜਾ ਨੁਸਖਾ ਹੈਗਾ, ਫਾਰਮੂਲਾ ਹੈਗਾ। ਨੁਸਖਾ ਬਣਾਉਣਾ ਕਿਵੇਂ, ਸਾਨੂੰ ਇਹ ਵੀ ਦੱਸ ਦਿਓ ਜੀ।
5 ਗ੍ਰਾਮ ਇੱਕ ਚਮਚ ਪੂਰਾ ਭਰ ਕੇ ਪਾ ਲੈਣਾ।
ਇੱਕ ਜੱਗ 'ਚ ਜੀ?
ਇੱਕ ਜੱਗ ਦੇ ਵਿੱਚ। ਹਿਮਾਲਿਅਨ ਹਲਦੀ, ਇਹ 3 ਸਾਲ ਬਰਫ਼ ਦੇ ਨੀਚੇ ਹੀ ਰਹਿੰਦੀ ਹੈ, 3-4 ਸਾਲ ਬਰਫ਼ ਦੇ ਨੀਚੇ ਹੀ ਰਹਿੰਦੀ ਹੈ ਇਹ। ਇਹ ਆਮ ਆਪਣੀ ਪੰਜਾਬ ਹਲਦੀ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਹੈ। ਤੇ ਇਹਨੂੰ ਹਿਲਾ ਲੈਣਾ ਹੈ। ਇਹ ਬਣ ਜੂਗੀ ਤੁਹਾਡੀ ਗੋਲਡਨ ਲੱਸੀ, ਇਹਨੂੰ ਆਪਾਂ ਕਹਿੰਦੇ ਹਾਂ ਗੋਲਡਨ ਲੱਸੀ।
ਅੱਛਾ, ਕੀ ਬਾਤ ਹੈ। ਚਲੋ ਅਸੀਂ ਟੇਸਟ ਵੀ ਕਰ ਲੈਂਦੇ ਹਾਂ ਜਿਹੜਾ ਨੁਸਖਾ ਹੈਗਾ ਡਾਕਟਰ ਸਾਹਿਬ ਨੇ ਅੱਜ ਬਣਾਇਆ ਹੈ। ਇਹ ਹੈਗਾ ਗੋਲਡਨ ਲੱਸੀ। ਲਓ ਜੀ, ਮੈਨੂੰ ਲੱਗਦਾ ਕਿ ਜੇਕਰ ਜਿਹੜਾ ਇਹ ਹਲਦੀ ਪੀ ਲੂਗਾ, ਉਹਦੇ ਤਾਂ ਗੁਆਂਢ 'ਚ ਵੀ ਕਿਤੇ ਕਬਜ਼ ਨਹੀਂ ਰਹਿਣੀ, ਸੰਗਰੈਣੀ ਨਹੀਂ ਰਹਿਣੀ ਜੀ।
ਨਹੀਂ, ਬਿਲਕੁਲ, ਇਹ ਤਾਂ ਚੀਜ਼ ਹੈ, ਅਸੀਂ ਦੇਖਿਆ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਤੁਹਾਨੂੰ ਪਤਾ ਹੀ ਹੈ ਕਿ ਅਸੀਂ ਤੁਹਾਡੀ ਸਿਹਤ ਨੂੰ ਠੀਕ ਰੱਖਣ ਵਾਸਤੇ ਕੋਈ ਵੀ ਮੌਕਾ ਹੈ ਜਿਹੜਾ ਉਹ ਨਹੀਂ ਛੱਡਦੇ। ਅੱਜ ਅਸੀਂ ਡਾਕਟਰ ਸ਼ਾਹਿਦ ਪਰਵੇਜ਼ ਹੋਰਾਂ ਦੇ ਖੇਤਾਂ ਦੇ ਵਿੱਚ ਆ, ਜਿੱਥੇ ਖੇਤਾਂ ਦੇ ਵਿੱਚ ਉਹਨਾਂ ਨੇ ਅਸੀਂ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਖੇਤਾਂ ਦੇ ਵਿੱਚ ਆ, ਪਰ ਖੇਤਾਂ ਦੇ ਵਿੱਚ ਉਹ ਆਪਣੇ ਸਾਥੀਆਂ ਨੂੰ, ਜਿਹੜੇ ਇਹਨਾਂ ਕੋਲ ਵਰਕਰ ਹੈਗੇ ਨੇ, ਉਹਨਾਂ ਲਈ ਇੱਕ ਖਾਸ ਫਾਰਮੂਲਾ ਹੈ ਜਿਹੜਾ ਉਹ ਬਣਾ ਰਹੇ ਸੀ। ਮਾਫ ਕਰਨਾ ਡਾਕਟਰ ਸਾਹਿਬ, ਅਸੀਂ ਵਿੱਚ ਹੀ ਤੁਹਾਨੂੰ ਟੋਕਤਾ, ਪਰ ਸਾਡੇ ਕੋਲੋਂ ਰਿਹਾ ਨਹੀਂ ਗਿਆ। ਇਹ ਤੁਸੀਂ ਦੇਖੋ, ਇਹ ਲੱਸੀ ਹੈ, ਇਹ ਆਹ ਪਾਊਡਰ ਪਤਾ ਨਹੀਂ ਕਿਸ ਚੀਜ਼ ਦਾ ਪਾਊਡਰ ਇਹਨਾਂ ਨੇ ਰੱਖਿਆ ਹੋਇਆ ਕੋਲ, ਤੇ ਇਹ ਡਾਕਟਰ ਸਾਹਿਬ ਦੀ ਫੇਵਰੇਟ ਹਲਦੀ ਹੈ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਲੋਕ ਲੱਸੀ ਪੀਣ ਦੇ ਸ਼ੌਕੀਨ ਨੇ ਔਰ ਅੱਜ ਉਹਨਾਂ ਨੂੰ ਇਸ ਤਰ੍ਹਾਂ ਦੀ ਲੱਸੀ ਪਿਲਾਵਾਂ ਕਿ ਲੱਸੀ ਪੀਣ ਤੋਂ ਬਾਅਦ ਉਹਨਾਂ ਦੀਆਂ ਲਗਭਗ ਲਗਭਗ 51 ਜਿਹੜੀਆਂ ਪੇਟ ਨਾਲ ਸੰਬੰਧਿਤ ਬਿਮਾਰੀਆਂ ਨੇ ਉਹ ਦੂਰ ਹੋਣਗੀਆਂ। ਖਾਸ ਕਰਕੇ ਅੱਜ ਖੇਤਾਂ ਦੇ ਵਿੱਚ ਆਏ ਨੇ, ਆਪਣੇ ਵਰਕਰਾਂ ਦੇ ਕੋਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਲੱਸੀ ਜਿਹੜੀ ਪੀਣੀ ਹੈ, ਲੱਸੀ ਪੀਣ ਦਾ ਢੰਗ ਕੀ ਹੈ। ਉਹਨਾਂ ਨੇ ਕਿਹਾ ਜੀ ਲੱਸੀ ਇਹ ਅੰਮ੍ਰਿਤ ਹੈ, ਇਹਨੂੰ ਅੰਮ੍ਰਿਤ ਲੱਸੀ ਦਾ ਇਹਨਾਂ ਨੇ ਨਾਂ ਦਿੱਤਾ ਹੈ। ਗੱਲਬਾਤ ਕਰ ਲੈਂਦੇ ਹਾਂ, ਸ਼ੁਰੂ ਕਰ ਲੈਂਦੇ। ਡਾਕਟਰ ਸਾਹਿਬ, ਕੀ ਫਾਰਮੂਲਾ ਅੱਜ ਅਸੀਂ ਤਾਂ ਤੁਹਾਨੂੰ ਮੌਕੇ ਤੇ ਫੜਿਆ ਜੀ, ਤੁਸੀਂ ਕੀ ਲੈ ਕੇ ਆ ਰਹੇ ਸੀ ਆਪਣੇ ਵਰਕਰਾਂ ਵਾਸਤੇ, ਕੁਲੀਗ ਵਾਸਤੇ?
ਇਹ ਜਿਹੜਾ ਹੈ ਇਹਨੂੰ ਆਪਾਂ ਗੋਲਡਨ ਲੱਸੀ ਕਹਿੰਦੇ ਆ। ਜਿਸ ਤਰ੍ਹਾਂ ਮੇਰੇ ਬ੍ਰਦਰ ਨੇ, ਇਹ ਖੇਤੀ ਕਰਦੇ ਨੇ ਤੇ ਇਹ ਸਾਰੇ ਇਹਨਾਂ ਦੇ ਵਰਕਰ ਨੇ।
ਹੂੰ ਹੂੰ
ਜਿਸ ਤਰ੍ਹਾਂ ਇਹ ਖੇਤੀ ਦੇ ਵਿੱਚ ਦੇਖੋ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ, ਪਰ ਇਹਨਾਂ ਦਾ ਜਿਹੜਾ ਖਾਣ ਪੀਣ ਦਾ ਟਾਈਮ ਹੈ ਉਹ ਪ੍ਰੋਪਰ ਨਹੀਂ ਹੁੰਦਾ।
ਹੂੰ
ਕਈ ਵਾਰੀ ਲੇਟ ਖਾਧਾ, ਕਈ ਵਾਰੀ ਜਲਦੀ ਖਾ ਲਿਆ ਖਾਣਾ, ਕਈ ਵਾਰੀ ਓਵਰ ਈਟਿੰਗ ਵੀ ਹੋ ਜਾਂਦੀ ਹੈ, ਕਿਉਂਕਿ ਇਹਨਾਂ ਲਈ ਵਰਕਰਾਂ ਲਈ ਤਾਂ ਇੱਕ ਖੇਤ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਰੋਟੀ ਹੁੰਦੀ ਹੈ।
ਹੂੰ ਹੂੰ
ਇਸ ਕਰਕੇ ਇਹਨਾਂ ਨੂੰ ਜ਼ਿਆਦਾਤਰ ਪੇਟ ਦੀਆਂ ਸਮੱਸਿਆਵਾਂ ਰਹਿੰਦੀਆਂ ਨੇ ਇੱਥੇ। ਜਿਸ ਤਰ੍ਹਾਂ ਜ਼ਿਆਦਾਤਰ ਆਪਾਂ ਗੱਲ ਕਰੀਏ ਸੰਗ੍ਰਹਿਣੀ ਦੀ, ਮਤਲਬ ਖਾਣਾ ਖਾਂਦੇ ਹੀ ਅਨਪਚ, ਮਤਲਬ ਪੋਟੀ ਕਰਨ ਜਾਣਾ ਖਾਣਾ ਖਾਂਦੇ ਹੀ, ਪੇਟ 'ਚ ਦਰਦ, ਕਿਸੇ ਨੂੰ ਕਬਜ਼ ਹੈ, ਕਿਸੇ ਨੂੰ ਦਸਤ ਨੇ, ਠੀਕ ਹੈ।
ਹੂੰ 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 ਹੂੰ।
ਇਹਨਾਂ ਨੂੰ ਉਹੀ ਚੀਜ਼ ਮੈਂ ਇੱਕ ਦੱਸਣ ਲੱਗਿਆ, ਇਹਨਾਂ ਨੇ ਬੁਲਾਇਆ ਸੀਗਾ ਬ੍ਰਦਰ ਨੇ ਮੈਨੂੰ ਕਿ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਦੱਸੀਏ।
ਤੇ ਖੇਤਾਂ 'ਚ ਲੱਸੀ ਵਗੈਰਾ ਤਾਂ ਆਮ ਹੁੰਦੀ ਹੈ, ਅਸੀਂ ਉਹਨਾਂ ਦੇ ਭਰਾ ਨਾਲ ਗੱਲਬਾਤ ਕਰ ਲਿਆ, ਪੁੱਛਦੇ ਹਾਂ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮੁਜਾਹਿਦ ਅਲੀ।
ਅੱਛਾ ਮੁਜਾਹਿਦ ਸਾਹਿਬ, ਕੀ ਪ੍ਰੋਬਲਮ ਹੈਗੀ ਹੈ ਤੁਹਾਡੀ? ਇਹਦੇ ਵਰਕਰਾਂ ਨੂੰ ਸਾਰਿਆਂ ਨੂੰ ਕਹਿੰਦੇ ਵੀ ਸਾਰਿਆਂ ਦੀ ਬਹੁਤ ਵਾਰ ਪੇਟ ਦੀ ਸਮੱਸਿਆ ਦਿੱਕਤ ਰਹਿੰਦੀ।
ਬਸ ਇਹੀ ਪੇਟ ਦੀ ਪ੍ਰੋਬਲਮ ਹੈ, ਕਿਸੇ ਨੂੰ ਕਬਜ਼, ਕਿਸੇ ਨੂੰ ਦਸਤ ਲੱਗ ਜਾਂਦੇ ਨੇ ਰੋਟੀ ਖਾਣ ਤੋਂ ਬਾਅਦ, ਇੱਦਾਂ ਦੀ ਪ੍ਰੋਬਲਮ।
ਅੱਛਾ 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 ਅੱਛਾ। ਤੇ ਫਿਰ ਅੱਜ ਇਹ ਲੱਸੀ ਤੁਸੀਂ ਬਣਾਈ ਹੋਈ ਹੈ?
ਲੱਸੀ ਡਾਕਟਰ ਸਾਹਿਬ ਲੈ ਕੇ ਆਏ ਨੇ।
ਚਲੋ ਅਸੀਂ ਲੱਸੀ ਵਾਲਾ ਫਾਰਮੂਲਾ ਅਸੀਂ ਤੁਹਾਡੇ ਕੋਲ ਸਮਝਾਂਗੇ। ਡਾਕਟਰ ਸਾਹਿਬ, ਇਹ ਕੀ ਚੀਜ਼ ਹੈਗੀ ਹੈ?
ਇਹ ਬੇਲਗਿਰੀ ਚੂਰਨ ਹੈ, ਆਪਣਾ ਜਿਹੜਾ ਬਿੱਲ ਦਾ ਫਲ ਹੁੰਦਾ ਉਹਦੀ ਜਿਹੜੀ ਮੱਝਾ ਹੈ, ਠੀਕ ਹੈ, ਉਹਦੀ ਜਿਹੜੀ ਮੱਝਾ ਤੋਂ ਕੁੱਟ ਕੇ ਉਹ ਤੋਂ ਬਣਾਏ ਗਏ ਆ ਪਾਊਡਰ।
ਅੱਛਾ। ਹੂੰ।
ਇਹ ਪੇਟ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ। ਜਿਸ ਤਰ੍ਹਾਂ ਕਿ ਜਿਹੜੇ ਦਸਤ, ਜਿਹਨੂੰ ਆਪਾਂ ਸੰਗ੍ਰਹਿਣੀ ਕਹਿੰਦੇ ਆ, ਸੰਗ੍ਰਹਿਣੀ ਦੇ ਵਿੱਚ ਦਾ ਮਤਲਬ ਇਹ ਇੱਕ ਰਾਮਬਾਣ ਨੁਸਖਾ ਹੈ।
ਮਤਲਬ ਮੈਂ ਤਾਂ ਸਮਝਿਆ ਨਹੀਂ ਜੀ, ਇਹ ਲੱਸੀ ਤੇ ਬੇਲਗਿਰੀ ਦੇ ਪਾਊਡਰ ਦਾ।
ਸੰਗ੍ਰਹਿਣੀ
ਇੱਥੇ ਤਾਂ ਬਿੱਲ ਵੀ ਮੈਂ ਦੇਖੇ ਸੀ, ਜਿਹੜੇ ਆਹੀ ਬਿੱਲ ਜਿਹੜੇ ਆਮ ਸਾਡੇ ਘਰਾਂ 'ਚ ਇੱਕ ਵਾਰ ਅਸੀਂ ਦਿਖਾ ਦਿੰਦੇ ਹਾਂ, ਅਸੀਂ ਤੁਹਾਨੂੰ ਉਹ ਦਰਖਤ ਦਿਖਾਵਾਂਗੇ ਜਿਹਦੇ ਚੂਰਨ ਦੇ ਵਿੱਚ ਲੱਸੀ ਐਡ ਕਰਨ ਤੋਂ ਬਾਅਦ ਜਿਹੜਾ ਤੁਹਾਡੇ ਪੇਟ ਦੀਆਂ 51 52 ਬਿਮਾਰੀਆਂ ਨੇ ਜਿਹੜੀਆਂ ਉਹ ਦੂਰ ਹੋ ਸਕਦੀਆਂ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਲੱਸੀ ਮੇਰੇ ਹੱਥ ਦੇ ਵਿੱਚ ਹੈ। ਲੱਸੀ ਦੇ ਨਾਲ ਅੱਜ ਫਾਰਮੂਲਾ ਨੁਸਖਾ ਜਿਹੜਾ ਅਸੀਂ ਬਣਾਵਾਂਗੇ ਔਰ ਤੁਹਾਨੂੰ ਦੱਸਾਂਗੇ ਕਿ ਕਿਹੜਾ ਦਰਖਤ ਹੈਗਾ ਜਿਹੜਾ ਜਿਸ ਦਰਖਤ ਦੇ ਫਲ ਦੇ ਨਾਲ ਅਸੀਂ ਕੁੱਟ ਕੇ ਉਹਦਾ ਚੂਰਨ ਬਣਾ ਕੇ ਅਗਰ ਲੱਸੀ ਦੇ ਵਿੱਚ ਅਸੀਂ ਐਡ ਕਰੀਏ ਤਾਂ ਉਹ ਜਿਹੜਾ ਸਾਡੇ ਪੇਟ ਵਾਸਤੇ ਰਾਮਬਾਣ ਸਾਬਿਤ ਹੋ ਸਕਦਾ। ਡਾਕਟਰ ਸਾਹਿਬ, ਇਹੀ
ਆਪਣਾ ਬਿੱਲ ਦਾ ਦਰਖਤ ਹੈ, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਫਰੂਟ ਹੁਣ ਲੱਗੇ ਹੋਏ ਨੇ, ਇਹ ਕੱਚਾ ਬਿਲਬ ਹੈ।
ਅੱਛਾ ਜੀ,
ਇਹਦੇ ਵਿੱਚ ਜਿਹੜਾ ਪੇਟ ਦੀਆਂ ਜਿਹੜੀਆਂ ਮਰਜ਼ ਨੇ, ਉਹਦੇ ਵਿੱਚ ਕੱਚੇ ਬਿੱਲ ਦਾ ਹੀ ਜ਼ਿਆਦਾ ਰੋਲ ਹੈ। ਜਿਹੜਾ ਪੱਕਿਆ ਹੋਇਆ ਬਿੱਲ ਹੈ, ਉਹ ਇੱਕ ਟੇਸਟ ਤਾਂ ਦੇ ਦਿੰਦਾ ਤੁਹਾਨੂੰ, ਕੱਚੇ ਬਿੱਲ ਦਾ ਥੋੜ੍ਹਾ ਜਿਹਾ ਟੇਸਟ ਜਿਹੜਾ ਹੁੰਦਾ ਕਸੈਲਾ ਹੁੰਦਾ, ਠੀਕ ਹੈ ਜੀ।
ਅੱਛਾ, ਅੱਛਾ ਜੀ।
ਪਰ ਜਿਹੜਾ ਅਸਲ 'ਚ ਜਿਹਨੂੰ ਆਪਾਂ ਕਹੀਏ ਔਸ਼ਧੀ ਗੁਣ, ਉਹ ਜ਼ਿਆਦਾ ਕੱਚੇ ਉਹਦੇ ਵਿੱਚ ਹੀ ਨੇ, ਫਲ ਦੇ ਵਿੱਚ ਨੇ। ਜਿਹੜਾ ਮੈਡੀਸਿਨਲ ਪ੍ਰੋਪਰਟੀਜ਼ ਨੇ, ਉਹ ਕੱਚੇ ਫਲ ਦੇ ਵਿੱਚ ਹੀ ਨੇ। ਇਸ ਕਰਕੇ ਮੈਂ ਤੁਹਾਨੂੰ ਲੈ ਕੇ ਆਇਆ। ਆਹ ਦੇਖੋ, ਆਹ ਫਰੂਟ ਹੈ।
ਸੋ ਦੇਖੋ ਤੁਸੀਂ, ਸਾਨੂੰ ਉਹ ਬਿੱਲ ਜਿਹੜਾ ਮਿਲ ਗਿਆ ਹੈ, ਬਿੱਲ ਦਾ ਦਰਖਤ ਹੈਗਾ। ਸਾਡੇ ਪੰਜਾਬ ਦੇ ਵਿੱਚ ਇਹ ਦਰਖਤ ਜਿਹੜੇ ਉਹ ਆਮ ਮਿਲ ਜਾਂਦੇ ਨੇ, ਆਮ ਤੌਰ ਤੇ ਮਿਲ ਜਾਂਦੇ ਨੇ ਦੇਖਣ ਨੂੰ। ਤੇ ਇੱਥੇ ਵੀ ਦੇਖੋ ਬਿੱਲ ਜਿਹੜੇ ਕੱਚੇ, ਖਾਸ ਕਰਕੇ ਇਹ ਦਰਖਤ ਦੇਖੋ, ਇਹ ਉਹ ਦਰਖਤ ਹੈਗਾ ਜਿਸ ਦਰਖਤ ਦੇ ਫਲ ਨੂੰ ਜੇਕਰ ਤੁਸੀਂ ਕੁੱਟ ਕੇ ਪੀਹ ਕੇ ਲੱਸੀ ਦੇ ਵਿੱਚ ਪਾ ਕੇ ਇਹਦਾ ਇਸਤੇਮਾਲ ਕਰੋਗੇ ਤਾਂ ਇਹ ਦਰਖਤ ਹੈਗਾ ਜਿਹੜਾ ਤੁਹਾਡੀ ਪੇਟ ਦੀ ਜਿਹੜੀ ਜ਼ਿੰਦਗੀ ਹੈਗੀ ਹੈ ਉਹ ਕਈ ਸਾਲ ਵਧਾ ਦੇਗਾ ਤੇ ਤੁਹਾਡਾ ਹਾਜ਼ਮਾ ਹੈ ਜਿਹੜਾ ਉਹ ਪਾਣੀ ਵਾਂਗੂ ਕਰ ਦੇਗਾ। ਇਹੀ ਦਰਖਤ ਹੈ ਜੀ। ਫਿਰ ਡਾਕਟਰ ਸਾਹਿਬ, ਇਹ ਦਰਖਤ ਕਿਹੜਾ ਹੈ ਇਹ?
ਇਹ ਦਰਖਤ ਬਿੱਲ ਦਾ ਦਰਖਤ ਹੈ, ਆਪਣੇ ਪੰਜਾਬ ਦੇ ਵਿੱਚ ਆਮ ਪਾਇਆ ਜਾਂਦਾ ਇਹ ਬਿੱਲ ਹੈ। ਇਹਦਾ ਜਿਹੜਾ ਫਰੂਟ ਜਿਹੜਾ ਪੱਕਦਾ, ਉਹ ਮਾਰਚ ਅਪ੍ਰੈਲ ਦੇ ਮਹੀਨੇ ਦੇ ਵਿੱਚ ਪੱਕਦਾ। ਇਹ ਕੱਚਾ ਹੈ ਹਜੇ ਫਲ, ਇਹ ਹਜੇ ਨਵਾਂ ਫਲ ਹੈ।
ਮਤਲਬ ਕੰਮ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਕੱਚਾ ਬਿੱਲ ਹੀ ਕਰੂਗਾ,
ਹਾਂ, ਜਿਹੜਾ ਜ਼ਿਆਦਾ ਮਤਲਬ ਜਿਹੜਾ ਜ਼ਿਆਦਾ ਜਿੱਦਾਂ ayurveda ਦੇ ਵਿੱਚ ਲਿਖਿਆ ਗਿਆ ਉਹ ਕੱਚੇ ਫਲ ਦਾ ਹੀ ਜ਼ਿਆਦਾ ਰੋਲ ਲਿਖਿਆ ਗਿਆ, ਕਿਉਂਕਿ ਜਿਹੜਾ ਕੱਚੇ ਫਲ ਦੇ ਵਿੱਚ ਫੁੱਲ ਆਫ ਮੈਡੀਸਿਨਲ ਪ੍ਰੋਪਰਟੀ ਭਰਿਆ ਹੁੰਦਾ ਦਵਾਈਆਂ ਗੁਣਾਂ ਨਾਲ ਇਹ।
ਮਤਲਬ ਉਸ ਵੇਲੇ ਜਿਹੜਾ ਦਰਖਤ ਦਾ ਜ਼ੋਰ ਵੀ ਪੂਰਾ ਲੱਗ ਰਿਹਾ ਹੁੰਦਾ ਉਹਨੂੰ ਪੱਕਾ ਆਉਣ ਦੇ।
ਬਿਲਕੁਲ ਬਿਲਕੁਲ। ਹੁਣ ਇਹ ਆਪਣੇ ਮਤਲਬ ਜਿਹਨੂੰ ਆਪਾਂ ਕਹਿੰਦੇ ਯੋਵਨ, ਠੀਕ ਹੈ ਨਾ, ਹੁਣ ਅਗਲੇ 3 ਮਹੀਨਿਆਂ 'ਚ ਇਹਨੇ ਫਲ ਨੇ ਪੱਕ ਜਾਣਾ, ਠੀਕ ਹੈ।
ਠੀਕ ਹੈ।
ਹੁਣ ਜਿਹੜਾ ਇਹ ਫਰੂਟ ਹੈ, ਇਸ ਟਾਈਮ ਤੇ ਜਿਹੜਾ ਇਹਦਾ ਫਰੂਟ ਹੈ, ਬਹੁਤ ਲਾਹੇਵੰਦ ਹੈ ਆਪਣੇ ਲਈ। ਇਸੇ ਟਾਈਮ ਦੇ ਉੱਪਰ ਜਿਹੜਾ ਇਹਦਾ ਆਪਾਂ ਬਣਾਉਣੇ ਆ, ਜਿਹੜੇ ਬੇਲਗਿਰੀ ਪਾਊਡਰ ਬਣਾਉਣੇ ਆ, ਜਿਹੜੇ ਪਾਊਡਰ ਦੀ ਆਪਾਂ ਗੱਲ ਕਰ ਰਹੇ ਸੀ, ਬੇਲਗਿਰੀ ਪਾਊਡਰ ਜਿਹੜਾ ਹੁੰਦਾ ਉਹ ਇਸੇ ਟਾਈਮ ਤੇ ਆਪਾਂ ਬਣਾਉਣੇ ਆ, ਕਿਉਂਕਿ ਉਹ ਇੱਕ ਇਹ ਜਿਹੜੀ ਇੱਕ ਮੈਡੀਸਿਨ ਹੈ, ਇੱਕ ਗ੍ਰਾਹੀ ਔਸ਼ਧੀ ਹੈ। ਗ੍ਰਾਹੀ ਔਸ਼ਧੀ ਮਤਲਬ ਕੀ ਹੈ ਕਿ ਇਹ ਇੱਕ ਇਸ ਤਰ੍ਹਾਂ ਦੀ ਮੈਡੀਸਿਨ ਹੈ ਵੀ ਜਿਹਨੂੰ ਕਬਜ਼ ਹੈ ਉਹਦੇ ਲਈ ਕਬਜ਼ ਲਈ ਰਾਮਬਾਣ ਨੁਸਖਾ ਹੈ, ਜਿਹਨੂੰ ਦਸਤ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਸੰਗ੍ਰਹਿਣੀ ਆਪਣੀ, ਜਿਸ ਤਰ੍ਹਾਂ ਆਪਾਂ ਉਹਨਾਂ ਨਾਲ ਗੱਲ ਕਰਦੇ ਸੀ ਨਾ, ਉਹ ਜਿਹੜੇ ਵਰਕਰ ਸੀਗੇ ਉਹਨਾਂ ਨੂੰ ਜ਼ਿਆਦਾਤਰ ਲੋਕਾਂ ਉਹਨਾਂ ਨੂੰ ਕੀ ਸੀਗੀ, ਜਿਹੜੇ ਵਰਕਰ ਸੀਗੇ ਉਹਨਾਂ ਨੂੰ ਜ਼ਿਆਦਾਤਰ ਇਹ ਪ੍ਰੋਬਲਮ ਸੀ ਕਿ ਖਾਣਾ ਖਾਣ ਤੋਂ ਬਾਅਦ ਨਾਲ ਹੀ ਪੋਟੀ ਜਾਣਾ ਪੈਂਦਾ, ਠੀਕ ਹੈ ਨਾ, ਸੰਗ੍ਰਹਿਣੀ ਜਿਹਨੂੰ ਆਪਾਂ IBS ਕਹਿ ਦਿੰਦੇ ਹਾਂ, ਇਰੀਟੇਬਲ ਬਾਉਲ ਸਿੰਡਰੋਮ, ਠੀਕ ਹੈ। ਇਹਦੇ ਵਿੱਚੋਂ ਅੱਧਿਆਂ ਨੂੰ ਜ਼ਿਆਦਾ ਉਹੀ ਪ੍ਰੋਬਲਮ ਹੈ, ਠੀਕ ਹੈ। ਜੇ ਦਸਤ ਤੁਹਾਨੂੰ ਜ਼ਿਆਦਾ ਆ ਰਹੇ ਨੇ ਉਹਦੇ ਲਈ ਵੀ ਰਾਮਬਾਣ ਹੈ, ਜੇ ਤੁਹਾਨੂੰ ਕਨਸਟੀਪੇਸ਼ਨ ਹੈ ਉਹਦੇ ਲਈ ਵੀ ਰਾਮਬਾਣ ਹੈ, ਜੇ ਤੁਹਾਨੂੰ ਬਲੋਟਿੰਗ ਹੈ ਜਾਂ ਤੁਹਾਨੂੰ ਆਪਾਂ ਕਹਿ ਦਈਏ ਐਬਡੋਮੀਨਲ ਫੁੱਲਨੈਸ, ਜਿਹਨੂੰ ਪੇਟ 'ਚ ਅਫਾਰਾ ਪੈਣਾ ਕਹਿੰਦੇ ਆ, ਗੈਸ ਬਣ ਰਿਹਾ, ਉਹਦੇ ਲਈ ਤਾਂ ਹੈ ਹੀ ਬਹੁਤ ਰਾਮਬਾਣ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਹੋਰ ਪੇਟ ਨਾਲ ਜੁੜੀਆਂ ਹੋਈਆਂ, ਜਿਸ ਤਰ੍ਹਾਂ ਉਲਟੀ ਹੋ ਗਿਆ, ਜੀ ਕੱਚਾ ਹੋ ਗਿਆ, ਠੀਕ ਹੈ ਜੀ, ਇਹਦੇ ਲਈ ਵੀ ਇੱਕ ਬਹੁਤ ਲਾਹੇਵੰਦ ਇਹ ਔਸ਼ਧੀ ਹੈ।
ਅੱਛਾ, ਨਹੀਂ ਸਿਰਫ ਇਹ ਜਿਹੜਾ ਦਰਖਤ ਹੈਗਾ, ਇਹਦਾ ਫਲ ਜਿਹੜਾ ਕੱਚਾ ਫਲ ਹੀ ਕੰਮ ਕਰੇਗਾ ਜਾਂ ਇਹਦੇ ਪੱਤੇ ਵੀ ਕੰਮ ਕਰਦੇ ਨੇ?
ਨਹੀਂ, ਇਹਦੇ ਪੱਤੇ ਵੀ ਕੰਮ ਕਰਦੇ ਨੇ, ਜੜ੍ਹਾਂ ਵੀ ਕੰਮ ਕਰਦੀਆਂ ਨੇ, ਪੱਤਿਆਂ ਦਾ ਆਪਣਾ ਰੋਲ ਹੈ, ਠੀਕ ਹੈ। ਬਾਕੀ ਜਿਹੜਾ ਇਹਦਾ ਫਲ ਹੈ ਜ਼ਿਆਦਾ, ਇਹਦੇ ਫਲ ਦੇ ਵਿੱਚ ਜ਼ਿਆਦਾ ਪ੍ਰੋਪਰਟੀਜ਼ ਹੁੰਦੀਆਂ ਨੇ ਇਹਦੇ, ਸਭ ਤੋਂ ਜ਼ਿਆਦਾ ਇਹਦੇ ਫਲ ਦੇ ਵਿੱਚ ਹੁੰਦੀਆਂ ਨੇ। ਜਿਸ ਤਰ੍ਹਾਂ ਆਪਾਂ ਪੰਜੀਰੀਆਂ ਦੇ ਵਿੱਚ ਪਾਉਂਦੇ ਹਾਂ, ਇਹਦੀ ਫਲ ਮੱਝਾ ਹੀ ਹੁੰਦੀ ਆ, ਉਹ ਸੁੱਕਿਆ ਹੋਇਆ ਇਹੀ ਬਿੱਲ ਦੀ ਜਿਹੜੀ ਆਪਾਂ ਕਹਿੰਦੇ ਆ ਬੇਲਗਿਰੀ ਮੱਝਾ, ਠੀਕ ਹੈ ਨਾ, ਉਹ ਇਹਦੀ ਹੀ ਮੱਝਾ ਹੁੰਦੀ ਹੈ ਕੱਢੀ ਹੋਈ, ਜਿਹੜੇ ਇਹਦਾ ਅੰਦਰੋਂ ਫਰੂਟ ਦਾ ਪਾਰਟ ਹੈ ਉਹਨੂੰ ਸੁਕਾ ਕੇ।
ਇਹ ਤਾਂ ਜੀ ਡਾਕਟਰ ਸਾਹਿਬ ਸਾਡੇ ਆਮ ਮਿਲ ਜਾਂਦੇ ਨੇ ਜੀ ਦਰਖਤਾਂ ਸੜਕਾਂ ਤੇ ਖੜੇ, ਪਿੰਡਾਂ 'ਚ ਖੜੇ, ਤੇ ਪਰ ਸਾਡਾ ਯੂਜ਼ ਤਾਂ ਹੈ ਨਹੀਂ।
ਹਾਂ,
ਅਸੀਂ ਕਹਿੰਦੇ ਯਾਰ ਪਤਾ ਨਹੀਂ ਕੀ ਚੀਜ਼ ਹੈ।
ਵੈਸੇ ਵੀ ਦੇਖਿਆ ਜਾਵੇ ਆਪਣੇ ਪੰਜਾਬ ਦੇ ਵਿੱਚ ਹੁਣ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਤਾਂ ਇਹਨੂੰ ਬੜੇ ਸ਼ੌਕ ਨਾਲ ਖਾਂਦੇ ਸੀਗੇ, ਬਿੱਲ ਨੂੰ ਬਹੁਤ ਸ਼ੌਕ ਨਾਲ ਖਾਂਦੇ ਸੀ ਵੀ ਇਹ ਜਿਹੜਾ ਆਪਣਾ ਹੱਡੀਆਂ ਨੂੰ ਤਾਕਤ ਦਿੰਦਾ, ਉਹ ਇਹ ਮੰਨਦੇ ਸੀਗੇ ਹੱਡੀਆਂ ਨੂੰ ਤਾਕਤ ਦਿੰਦਾ ਜਾਂ ਆਪਣੇ ਪੇਟ ਲਈ ਉਹ ਹੈ। ਜਿਹੜੇ ਹੁਣ ਅੱਜ ਦੀ ਨੌਜਵਾਨ ਪੀੜ੍ਹੀ ਆ ਉਹਨਾਂ ਦਾ ਧਿਆਨ ਹੀ ਨਹੀਂ, ਉਹਨਾਂ ਦਾ ਧਿਆਨ ਹੀ ਫਾਸਟ ਫੂਡ ਦੇ ਵਿੱਚ ਹੈ, ਪੀਜ਼ਾ ਬਰਗਰ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਧਿਆਨ ਹੈ, ਠੀਕ ਹੈ। ਉਹਦੇ
ਮਤਲਬ ਫਿਰ ਤਾਂ ਇਹ ਹੈ ਕਿ ਜਿਹੜੇ ਵਰਕਰ ਹੈਗੇ ਨੇ ਇੱਥੇ ਤੁਹਾਡੇ ਕੋਲ ਕੰਮ ਕਰ ਰਹੇ ਨੇ ਫਾਰਮ ਹਾਊਸ ਦੇ ਉੱਤੇ, ਤੇ ਇਹ ਅਗਰ ਪੱਤੇ ਵੀ ਉਬਾਲ ਉਬਾਲ ਕੇ ਪੀ ਜਾਣ, ਮੈਨੂੰ ਲੱਗਦਾ ਕਿ ਅੱਧੀ ਪ੍ਰੋਬਲਮ ਤਾਂ ਇਹਨਾਂ ਦੀ ਇਹ ਦਰਖਤ ਫੇਰ ਠੀਕ ਕਰ ਦੇਗਾ ਪੱਤਿਆਂ ਦੇ ਨਾਲ ਹੀ।
ਬਿਲਕੁਲ ਬਿਲਕੁਲ, ਇਹਦੇ ਵਿੱਚ ਤਾਂ ਮੈਂ ਤੁਹਾਨੂੰ ਉਹੀ ਦੱਸਿਆ ਵੀ ਹੈ ਵੀ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਮੈਡੀਸਿਨਲ ਪ੍ਰੋਪਰਟੀਜ਼ ਨੇ ਵੀ ਜਿਹੜਾ ਤਾਂ ਮਤਲਬ ਸਿਸਟਮ, ਇਹਨੂੰ ਗ੍ਰਾਹੀ ਔਸ਼ਧੀ ਕਹਿੰਦੇ ਹਾਂ ਅਸੀਂ, ਗ੍ਰਾਹੀ ayurveda ਦੇ ਵਿੱਚ ਕਹਿੰਦੇ ਗ੍ਰਾਹੀ ਔਸ਼ਧੀ। ਗ੍ਰਾਹੀ ਔਸ਼ਧੀ ਮਤਲਬ ਇਹ ਜਿਹੜੀਆਂ ਵੀ ਪੇਟ ਦੀਆਂ ਜਿੰਨੀਆਂ ਵੀ ਉਹ ਆਪਣੀਆਂ ਹੋਣੇ, ਚਾਹੇ ਲੀਵਰ ਦੀਆਂ ਨੇ, ਪੇਟ ਦੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਠੀਕ ਕਰੂਗਾ ਇਹ, ਠੀਕ ਹੈ।
ਠੀਕ ਕਰੂਗਾ।
ਇਹਦੇ ਕਈ ਫਾਰਮ ਹੋ ਸਕਦੇ ਨੇ, ਜਿਸ ਤਰ੍ਹਾਂ ਹੁਣ ਇਹ ਨੇ, ਇਹਨਾਂ ਲਈ ਤਾਂ ਕੱਚਾ ਫਲ ਵੀ ਤੋੜ ਕੇ ਖਾ ਸਕਦੇ ਨੇ, ਜਾਂ ਜਿਸ ਤਰ੍ਹਾਂ ਆਪਣੇ ਕੁਝ ਲੋਕ ਇਸ ਤਰ੍ਹਾਂ ਦੇ ਨੇ ਵੀ ਜਿਹੜੇ ਕੱਚਾ ਫਲ ਖਾਣਾ ਪਸੰਦ ਨਹੀਂ ਕਰਦੇ ਕਿਉਂਕਿ ਇਹਦਾ ਕਸੈਲਾ ਟੇਸਟ ਹੈ, ਉਹਦੇ 'ਚ ਬੇਲਗਿਰੀ ਚੂਰਨ ਵੀ ਆਉਂਦੀ ਹੈ, ਬੇਲਗਿਰੀ ਸ਼ਰਬਤ ਆਉਂਦਾ ਜਾਂ ਬੇਲਗਿਰੀ ਆਪਣਾ ਉਹ ਕਹਿ ਦਈਏ ਮੁਰੱਬਾ ਵੀ ਹੁੰਦਾ ਹੈ, ਠੀਕ ਹੈ ਜੀ, ਜਾਂ ਆਪਣਾ ਸੁੱਕਾ ਵੀ ਉਹਦੇ ਵਿੱਚ ਆ ਜਾਂਦਾ, ਸੁੱਕੀ ਫਾਰਮ ਦੇ ਵਿੱਚ ਵੀ ਇਹਦੇ ਬਿਲ ਮੱਝਾ ਆ ਜਾਂਦੀ ਹੈ, ਉਹਨੂੰ ਡਿਪ ਕਰਕੇ ਪਾਣੀ ਦੇ ਵਿੱਚ ਰੱਖ ਸਕਦੇ ਹੋ, ਉਹ ਖਾ ਸਕਦੇ ਹੋ ਤੁਸੀਂ, ਠੀਕ ਹੈ।
ਮੁਰੱਬਾ ਵੀ ਹੁੰਦਾ ਜੀ।
ਮਤਲਬ ਇਹਦੀਆਂ ਅਲੱਗ-ਅਲੱਗ ਫਾਰਮ ਨੇ ਜਿਹੜੀਆਂ ਤੁਸੀਂ ਉਹ ਕਰ ਸਕਦੇ ਹੋ।
ਜੀ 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 ਜੀ। ਤੇ ਫਿਰ ਡਾਕਟਰ ਸਾਹਿਬ ਜਿਹੜੀ ਇਹ ਲੱਸੀ ਹੈਗੀ ਹੈ, ਲੱਸੀ ਦਾ ਇਹ ਲੱਸੀ ਹੈਗੀ ਹੈ, ਤੇ ਲੱਸੀ ਦਾ ਇਹਦੇ ਨਾਲ ਕੀ ਕੰਸਰਨ ਹੈਗਾ ਜੀ ਫਿਰ?
ਲੱਸੀ ਜਿਹੜੀ ਬੇਸਿਕਲੀ ਹੈ ਉਹ ਤਾਂ ਦੇਖੋ ਇਹਦੇ ਕੱਚੇ ਬਿੱਲ ਨਾਲ ਤਾਂ ਇਹਦਾ ਕੋਈ ਬਹੁਤਾ ਜ਼ਿਆਦਾ ਮਤਲਬ ਕੰਬੀਨੇਸ਼ਨ ਬਣਦਾ ਨਹੀਂ ਹੈ। ਜਿਸ ਤਰ੍ਹਾਂ ਜੇ ਆਪਾਂ ਇਹਦੇ ਵਿੱਚ ਸੁੱਕੀ ਪਾਊਡਰ ਜਿਹੜਾ ਦਾ ਬਿੱਲ ਦਾ ਸੁੱਕਾ ਪਾਊਡਰ ਹੈ,
ਮਤਲਬ ਜਿਵੇਂ ਇਹ ਹੈਗਾ ਜੀ, ਸਾਨੇ ਇਹ ਫਲ ਤੋੜ ਲਿਆ, ਤੋੜ ਕੇ ਤਾਂ ਅਸੀਂ ਇਹਦਾ ਪਾਊਡਰ ਬਣਾ ਲਿਆ, ਕੰਮ ਕਰੂ?
ਹਾਂਜੀ, ਪਾਊਡਰ ਬਣਾ ਕੇ ਬਿਲਕੁਲ ਕੰਮ ਕਰੂਗਾ। ਪਾਊਡਰ ਬਣਾ ਕੇ ਅਗਰ ਆਪਾਂ ਲੱਸੀ 'ਚ ਮਿਲਾ ਕੇ ਪੀਂਦੇ ਹਾਂ, ਕਿਉਂਕਿ ਲੱਸੀ ਨੂੰ ਵੀ ਬੈਸਟ ਮੰਨਿਆ ਗਿਆ ਪੇਟ ਲਈ, ਖਾਸ ਕਰਕੇ IBS ਲਈ, ਜਿਹੜੀ ਚਾਟੀ ਵਾਲੀ ਲੱਸੀ ਹੈ, ਇਹ ਚਾਟੀ ਵਾਲੀ ਲੱਸੀ ਹੈ, ਇਹਨੂੰ ਬੈਸਟ ਮੰਨਿਆ ਗਿਆ ਪੇਟ ਲਈ।
ਜੀ ਜੀ ਜੀ। ਚਲੋ ਫਿਰ ਸਾਨੂੰ ਜਿਹੜਾ ਫਾਰਮੂਲਾ ਉਹ ਬਣਾ ਕੇ ਵੀ ਦਿਖਾ ਦਿਓ। ਅਸੀਂ ਤੁਹਾਨੂੰ ਹੁਣ ਫਾਰਮੂਲਾ ਹੈਗਾ ਜਿਹੜਾ ਬੇਲਗਿਰੀ ਵਾਲਾ, ਲੱਸੀ ਵਾਲਾ, ਜਿਹੜਾ ਅਸੀਂ ਤੁਹਾਨੂੰ ਬਣਾ ਕੇ ਦਿਖਾਉਣਾ ਹੈ ਡਾਕਟਰ ਸਾਹਿਬ ਨੇ ਔਰ ਤੁਹਾਨੂੰ ਦੱਸਣਾ ਹੈ। ਅੱਛਾ ਡਾਕਟਰ ਸਾਹਿਬ, ਤੁਸੀਂ ਇਹ ਵੀ ਦੱਸ ਰਹੇ ਸੀ ਵੀ ਉਹ ਇੱਕ ਵਰਕਰ ਜਿਹੜਾ ਮੇਰੇ ਆਉਣ ਤੋਂ ਪਹਿਲਾਂ ਦੱਸ ਰਹੇ ਸੀ ਤੁਹਾਨੂੰ, ਜਦੋਂ ਅਸੀਂ ਕੈਮਰਾ ਨਹੀਂ ਸੀ ਔਨ ਕੀਤਾ, ਉਹ ਕਹਿ ਰਹੇ ਸੀ ਕਿ ਮੈਨੂੰ ਕੌੜੇ ਡਕਾਰ ਆਉਣ ਲੱਗ ਜਾਂਦੇ ਨੇ ਜਦੋਂ ਅਸੀਂ ਕੁਝ ਖਾ ਪੀ ਲੈਣਾ, ਕੁਝ ਵੀ ਖਾਣਾ ਪੀਣਾ।
ਉਹੀ ਆ, ਉਹਨੂੰ ਤੇਜ਼ਾਬੀਪਣ ਹੈ ਮਿਹਦੇ ਦੇ ਵਿੱਚ, ਉਹੀ ਇਹਨਾਂ ਨੂੰ ਦਿੱਕਤ ਹੈ ਜ਼ਿਆਦਾਤਰ। ਇੱਥੇ ਜਿੰਨੇ ਵਰਕਰਾਂ ਨੂੰ ਮੈਂ ਦੇਖਿਆ, ਇਹਨਾਂ ਨੂੰ ਜ਼ਿਆਦਾਤਰ ਇਹੀ ਦਿੱਕਤ ਹੈ। ਕਿਸੇ ਨੂੰ ਤੇਜ਼ਾਬੀਪਣ ਹੈ, ਕਿਸੇ ਨੂੰ ਭਾਰਾਪਣ ਹੈ ਪੇਟ ਦੇ ਵਿੱਚ, ਕਿਸੇ ਨੂੰ IBS ਹੈ ਜਿਹਨੂੰ ਸੰਗ੍ਰਹਿਣੀ ਆਪਾਂ ਕਹਿੰਦੇ ਆ, ਕਿਸੇ ਨੂੰ ਕਬਜ਼ ਹੈ, ਕਿਸੇ ਨੂੰ ਵੈਸੇ ਹੀ ਦਸਤ ਆਈ ਜਾਂਦੇ ਨੇ। ਠੀਕ ਹੈ, ਇਹਨਾਂ ਦਾ ਪੇਟ ਕਿਸੇ ਦਾ ਵੀ ਠੀਕ ਨਹੀਂ ਹੈ।
ਅੱਛਾ, ਇਹ ਜਿਹੜੀ ਲੱਸੀ ਹੈਗੀ ਹੈ ਤੇ ਇਹ ਜਿਹੜਾ ਦਰਖਤ ਹੈਗਾ, ਲੱਸੀ ਨਾਲ ਜੇਕਰ ਦਰਖਤ ਦੇ ਫਲ ਨੂੰ ਅਸੀਂ ਕੁੱਟ ਕੇ ਸੁਕਾ ਕੇ ਪਾਊਡਰ ਫਾਰਮ 'ਚ ਲੈਂਦੇ ਆ ਤਾਂ ਕਿੰਨੀਆਂ ਬਿਮਾਰੀਆਂ ਦਾ ਜਿਹੜਾ ਇਹ ਹੱਲ ਹੈਗਾ। ਤੁਸੀਂ ਤਾਂ ਕਹਿ ਰਹੇ ਸੀ ਕਿ ਅਗਰ ਕੋਈ ਪੁਰਾਣੀ ਇੰਜਰੀ ਹੈਗੀ ਹੈ, ਤੁਹਾਡੇ ਸੱਟ ਲੱਗੀ ਹੈ, ਕੋਈ ਐਕਸੀਡੈਂਟ ਹੈਗਾ, ਤੁਹਾਡੀ ਪਿੱਠ ਦਰਦ ਹੈ ਹੈਗੀ ਹੈ, ਅਗਰ ਤੁਹਾਡੀ ਅਸੀਂ ਕਹਿ ਲਈਏ ਕਿ ਬਹੁਤ ਜ਼ਿਆਦਾ ਕਿਸੇ ਪਾਸੇ ਸਰੀਰ ਦੇ ਤਕਲੀਫ ਹੈਗੀ ਹੈ, ਤਾਂ ਉਹ ਮਤਲਬ ਦਿਨਾਂ ਦੇ ਵਿੱਚ ਹੀ ਕੰਮ ਕਰਦਾ ਇਹਦਾ ਜਿਹੜਾ ਨੁਸਖਾ ਹੈਗਾ, ਫਾਰਮੂਲਾ ਹੈਗਾ।
ਬਿਲਕੁਲ ਬਿਲਕੁਲ, ਇਹ ਤਾਂ ਆਪਾਂ ਪੇਟ ਦਾ ਜ਼ਿਕਰ ਕੀਤਾ ਹੈ ਹਜੇ ਤੱਕ ਤਾਂ ਬਿੱਲ ਦੇ ਫਰੂਟ ਨੂੰ ਲੈ ਕੇ ਆਪਾਂ ਸਿਰਫ ਪੇਟ ਦਾ ਜ਼ਿਕਰ ਕੀਤਾ। ਜੇ ਇਹ ਤੋਂ ਇਲਾਵਾ ਆਪਾਂ ਦੇਖਿਆ ਜਾਵੇ ਤਾਂ ਜਿੰਨਾ ਵੀ ਆਪਣਾ ਮਤਲਬ ਬੋਨ ਵਾਲਾ ਸਿਸਟਮ ਹੈ, ਬੋਨ ਨੂੰ ਇਹ ਸਟਰੋਂਗ ਬਣਾਉਂਦਾ, ਠੀਕ ਹੈ, ਜਿਹੜੀ ਇਹਦੀ ਬੇਲ ਮੱਝਾ। ਇਸ ਕਰਕੇ ਪਹਿਲਾਂ ਜਿਹੜੇ ਸਿਆਣੇ ਬੰਦੇ ਪੰਜੀਰੀ 'ਚ ਪਾ ਕੇ ਵੀ ਖਾਂਦੇ ਨੇ। ਤੇ ਇਹ ਤੋਂ ਇਲਾਵਾ ਦੇਖਿਆ ਜਾਵੇ ਆਪਣੀ ਇਮਿਊਨਿਟੀ ਬੂਸਟਰ ਹੈ ਇਹ, ਠੀਕ ਹੈ ਜੀ। ਇਸ ਤੋਂ ਇਲਾਵਾ ਦੇਖਿਆ ਜਾਵੇ ਜਿਨ੍ਹਾਂ ਦਾ ਆਪਣਾ ਸਰੀਰ ਨਹੀਂ ਹੁੰਦਾ, weight gain ਜਿਨ੍ਹਾਂ ਨੇ ਕਰਨਾ ਹੈ, ਉਹਨਾਂ ਲਈ ਵੀ ਬਹੁਤ ਅੱਛੀ ਉਹ ਹੈ ਚੀਜ਼ ਹੈ ਇਹ। ਇਸ ਤੋਂ ਇਲਾਵਾ ਜਿਨ੍ਹਾਂ ਦਾ weight ਜ਼ਿਆਦਾ ਹੈ, ਉਹਨਾਂ ਲਈ weight ਇੱਕ ਰਿਡਿਊਸ ਕਰਨ ਦਾ ਕੰਮ ਕਰਦਾ, ਕਿਉਂਕਿ ਇਹਦੇ 'ਚ ਫਾਈਬਰ ਬਹੁਤ ਜ਼ਿਆਦਾ ਹੁੰਦਾ ਹੈ। ਇਹਦੇ ਬਿਲਮੱਝਾ ਦੇ ਵਿੱਚ ਫਾਈਬਰ ਬਹੁਤ ਜ਼ਿਆਦਾ, ਜਿਹੜੀਆਂ ਚੀਜ਼ਾਂ 'ਚ ਫਾਈਬਰ ਹੈ ਉਹ weight ਘੱਟ ਕਰਦੀਆਂ ਨੇ, ਠੀਕ ਹੈ।
ਮਤਲਬ ਜੇ ਸਾਡਾ ਢਿੱਡ ਲਮਕ ਗਿਆ ਏ ਤੌਲੇ ਵਾਂਗੂ ਅਸੀਂ ਕਹਿ ਲਈਏ, ਤਾਂ ਇਹ ਤੌਲੇ ਵਾਂਗੂ ਜਿਹੜਾ ਢਿੱਡ ਹੈਗਾ ਲੱਸੀ ਦੇ ਨਾਲ ਹੀ ਕੰਮ ਕਰੇਗੀ ਜੀ?
ਬਿਲਕੁਲ, ਜੇ ਤੁਸੀਂ ਇਹਨੂੰ ਲੱਸੀ ਦੇ ਵਿੱਚ ਪਾ ਕੇ, ਜਿਹੜੀ ਬੇਲਗਿਰੀ ਪਾਊਡਰ ਹੈ ਲੱਸੀ ਦੇ ਵਿੱਚ ਪਾ ਕੇ ਪੀਂਦੇ ਹੋ, ਤਾਂ ਤੁਹਾਡਾ ਜਿਹੜਾ weight ਵੀ ਥੋੜ੍ਹਾ ਜਿਹਾ ਘਟੂਗਾ, ਇਹਦੇ ਨਾਲ weight ਵੀ ਘਟੂਗਾ ਤੇ ਨਾਲ ਜਿਹੜਾ ਆਪਣਾ BMR ਹੈ, ਬੇਸਲ ਮੈਟਾਬੋਲਿਕ ਰੇਟ, ਉਹ ਵਧੂਗਾ, ਠੀਕ ਹੈ ਜੀ।
ਅੱਛਾ, ਤੇ ਫਿਰ ਇਹ ਬਣਾਉਣੀ ਕਿਵੇਂ, ਨੁਸਖਾ ਬਣਾਉਣਾ ਕਿਵੇਂ, ਸਾਨੂੰ ਇਹ ਵੀ ਦੱਸ ਦਿਓ ਜੀ।
ਇਹਦੇ ਵਿੱਚ ਸਿੰਪਲ
ਤੁਸੀਂ ਵੈਸੇ ਮਾਫ ਕਰਨਾ, ਤੁਸੀਂ ਇੱਕ ਵਾਰ ਉਹਨਾਂ ਨੂੰ ਦੱਸ ਚੁੱਕੇ ਹੋ, ਫਿਰ ਵੀ ਸਾਡੇ ਕੈਮਰੇ ਤੇ ਸਾਡੇ haqeeqat TV punjabi ਦੇ ਦਰਸ਼ਕਾਂ ਵਾਸਤੇ ਵੀ ਜ਼ਰੂਰ ਸਾਨੂੰ ਨੁਸਖਾ ਫਾਰਮੂਲਾ ਜਿਹੜਾ ਉਹ ਜ਼ਰੂਰ ਦੱਸਿਓ।
ਇਹ ਬੇਲਗਿਰੀ ਪਾਊਡਰ ਹੈ, ਠੀਕ ਹੈ ਜੀ, 5 ਗ੍ਰਾਮ ਪਾ ਲੈਣਾ ਤੁਸੀਂ।
ਜੀ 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 ਜੀ।
5 ਗ੍ਰਾਮ ਇੱਕ ਚਮਚ ਪੂਰਾ ਭਰ ਕੇ ਪਾ ਲੈਣਾ ਇੱਕ ਜੱਗ ਦੇ ਵਿੱਚ, ਠੀਕ ਹੈ ਜੀ।
ਇੱਕ ਜੱਗ 'ਚ ਜੀ?
ਤੇ ਬਸ ਬਹੁਤੀਆਂ ਚੀਜ਼ਾਂ ਪਾਉਣ ਦੀ ਜ਼ਰੂਰਤ ਨਹੀਂ ਇਹਦੇ ਵਿੱਚ।
ਠੀਕ ਹੈ।
ਇਹ ਹਿਮਾਲਿਅਨ ਹਲਦੀ ਹੈ।
ਇਹ ਕਿਹੜੀ ਹਲਦੀ ਜਿਹੜੀ ਅਸੀਂ ਪਿਛਲੀ ਵਾਰ ਵਿਖਾਈ ਸੀ ਉਹੀ?
ਹਾਂ, ਪਿਛਲੀ ਲਾਸਟ ਵੀਡੀਓ 'ਚ ਵੀ ਦਿਖਾਈ ਸੀ ਹਿਮਾਲਿਅਨ ਹਲਦੀ।
ਹੂੰ
ਇਹ 3 ਸਾਲ ਬਰਫ਼ ਦੇ ਨੀਚੇ ਹੀ ਰਹਿੰਦੀ ਹੈ, 3-4 ਸਾਲ ਬਰਫ਼ ਦੇ ਨੀਚੇ ਹੀ ਰਹਿੰਦੀ ਹੈ ਇਹ। ਇਹ ਆਮ ਆਪਣੀ punjab ਹਲਦੀ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਹੈ, ਠੀਕ ਹੈ। ਇਹਦੇ 'ਚ ਕਰੂਕਾਮਿਨ ਬਹੁਤ ਜ਼ਿਆਦਾ ਹੁੰਦਾ। ਇਹਦੇ ਵਿੱਚ ਸਿਰਫ ਤੁਸੀਂ 2 ਤੋਂ 2.5 ਗ੍ਰਾਮ 1 ਕਿਲੋ ਜੇ ਆਪਾਂ ਲੱਸੀ ਲੈ ਲਈਏ, 1 ਲੀਟਰ ਲੱਸੀ ਲੈ ਲਈਏ, 1 ਲੀਟਰ ਲੱਸੀ ਦੇ ਵਿੱਚ 2 ਗ੍ਰਾਮ ਤੁਸੀਂ ਪਾਉਣਾ ਹਲਦੀ, ਹਿਮਾਲਿਅਨ ਹਲਦੀ, ਤੇ 5 ਗ੍ਰਾਮ ਤੁਸੀਂ ਪਾ ਲੈਣਾ ਬੇਲਗਿਰੀ ਚੂਰਨ, ਤੇ ਇਹਨੂੰ ਹਿਲਾ ਲੈਣਾ।
ਹੂੰ ਠੀਕ ਹੈ, ਠੀਕ ਹੈ।
ਇਹ ਬਣ ਜੂਗੀ ਤੁਹਾਡੀ ਗੋਲਡਨ ਲੱਸੀ, ਇਹਨੂੰ ਆਪਾਂ ਕਹਿੰਦੇ ਹਾਂ ਗੋਲਡਨ ਲੱਸੀ।
ਅੱਛਾ, ਕੀ ਬਾਤ ਹੈ
ਇਹ ਜਿਹੜੀ ਆਪਾਂ ਗੱਲ ਕਰਦੇ ਸੀ ਨਾ, ਤੁਸੀਂ ਗੱਲ ਕਰਦੇ ਸੀ ਸੰਗ੍ਰਹਿਣੀ, ਵੀ ਸੰਗ੍ਰਹਿਣੀ ਲਾਇਲਾਜ ਬਿਮਾਰੀ ਹੈ, ਵੀ ਇਹਦਾ ਕੋਈ ਹੱਲ ਨਹੀਂ ਹੈ।
ਜੀ ਜੀ। ਹੂੰ ਹੂੰ
ਇਹ ਸੰਗ੍ਰਹਿਣੀ ਦਾ ਇੱਕ ਮਤਲਬ ਜਿਹਨੂੰ ਕਹਿ ਦਈਏ ਇੱਕ ਲਾਜਵਾਬ ਇੱਕ ਉਹ ਹੈ, ਤੋੜ ਹੈ, ਠੀਕ ਹੈ।
ਅੱਛਾ,
ਇਹਨੂੰ ਤੁਸੀਂ ਦਿਨ 'ਚ 2 ਤੋਂ 4 ਗਲਾਸ ਪੀ ਸਕਦੇ ਹੋ।
ਪੀਣੀ ਕਿਸ ਵੇਲੇ ਹੈ?
ਦੁਪਹਿਰ ਦੇ ਟਾਈਮ ਲੱਸੀ ਪੀਣਾ ਬੈਸਟ ਹੁੰਦਾ, ਠੀਕ ਹੈ ਨਾ। ਸ਼ਾਮ ਨੂੰ ਵੀ ਪੀ ਸਕਦੇ ਹੋ, ਦੁਪਹਿਰੇ ਪੀਓ ਜ਼ਿਆਦਾ।
ਪਰ ਸਾਡੇ ਤਾਂ ਰਿਵਾਜ਼ ਇਹ ਜੀ, ਅਸੀਂ ਸਵੇਰੇ ਘਰੋਂ ਨਿਕਲਣ ਤੋਂ ਪਹਿਲਾਂ ਲੱਸੀ ਪੀ ਲੈਂਦੇ ਹਾਂ ਜੀ, ਉਹ ਵੀ ਦਹੀਂ ਵਾਲੀ, ਉਹ ਵੀ ਚੀਨੀ ਪਾ ਕੇ। ਉਹ ਨਹੀਂ ਕੰਮ ਕਰੂ ਜੀ?
ਵੈਸੇ ਵੀ ਜਿਹੜਾ ਦਹੀਂ ਹੈ, ਚੀਨੀ ਹੈ, ਉਹਦਾ ਤਾਂ ਕੋਈ ਬਹੁਤ ਵਧੀਆ ਕੰਬੀਨੇਸ਼ਨ ਆਪਣੇ ਲਈ ਬਣਦਾ ਨਹੀਂ ਹੈ ਸਵੇਰੇ, ਉਹ ਵੀ ਸਵੇਰੇ, ਕਿਉਂਕਿ ayurveda ਸ਼ਾਸਤਰ ਵੀ ਇਹ ਮੰਨਦਾ ਕਿ ਜਿਹੜਾ ਤੱਕਰ ਹੈ ਜਾਂ ਮਤਲਬ ਜਿਹਨੂੰ ਆਪਾਂ ਦਹੀਂ ਕਹਿੰਦੇ ਆ, ਉਹ ਦੁਪਹਿਰੇ ਨੂੰ ਬੈਸਟ ਮੰਨਿਆ ਗਿਆ, ਦੁਪਹਿਰੇ ਨੂੰ ਬੈਸਟ ਮੰਨਿਆ ਗਿਆ। ਸਵੇਰੇ ਤੁਸੀਂ ਫਰੂਟ ਜਾਂ ਫਰੂਟ ਜੂਸ ਉਹ ਤੁਹਾਡੇ ਲਈ ਬੈਸਟ ਹੈ, ਜਾਂ ਤੁਸੀਂ ਜੋ ਵੀ ਆਪਣਾ ਨਾਸ਼ਤਾ ਕਰ ਰਹੇ ਹੋ ਉਹ ਠੀਕ ਹੈ। ਠੀਕ ਹੈ, ਸਵੇਰੇ ਮਿਲਕ ਐਂਡ ਮਿਲਕ ਪ੍ਰੋਡਕਟ ਇੰਨਾ ਵਧੀਆ ਨਹੀਂ ਦੱਸਿਆ ਗਿਆ। ਦੁਪਹਿਰ ਦੇ ਟਾਈਮ ਤੱਕਰ ਜਾਂ ਆਪਾਂ ਲੱਸੀ ਦੀ ਗੱਲ ਜਿਹੜੀ ਕਰਦੇ ਹਾਂ, ਉਹ ਸ਼ਾਸਤਰਾਂ ਦੇ ਵਿੱਚ ਦੁਪਹਿਰ ਦਾ ਲਿਖਿਆ ਗਿਆ, ਉਹ ਦੁਪਹਿਰ ਨੂੰ ਬੈਸਟ ਕੰਮ ਕਰਦੀ ਹੈ।
ਜੀ ਜੀ ਜੀ। ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਇਹ ਕੋਈ ਖਾਸ ਤਰੀਕਾ ਹੈਗਾ ਜੀ ਕਿਸੇ ਖਾਸ ਬਿਮਾਰੀ ਤੇ, ਜਾਂ ਜਿਹੜੀਆਂ ਬਿਮਾਰੀਆਂ ਤੁਸੀਂ ਗਿਣਾਈਆਂ ਨੇ ਇਹਨਾਂ ਵਾਸਤੇ ਕਿਸੇ ਵੇਲੇ ਵੀ ਲਈ ਜਾ ਸਕਦੀ ਹੈ ਦਿਨੇ ਸੂਰਜ ਖੜੇ ਖੜੇ?
ਖਾਸ ਸਭ ਤੋਂ ਜਿਹੜਾ ਮੇਨ ਇਹ ਆਪਣੇ ਲਈ ਕੰਮ ਕਰਦੀ ਹੈ, ਜਿਹੜੀ ਆ ਲੱਸੀ ਗੋਲਡਨ ਲੱਸੀ ਹੈ ਜਾਂ ਬੇਲਗਿਰੀ ਚੂਰਨ ਹੈ ਜਾਂ ਬੇਲਗਿਰੀ ਦਾ ਬੇਲ ਦਾ ਕੱਚਾ ਫਲ ਹੈ, ਬੇਲ ਦਾ ਕੱਚਾ ਫਲ ਹੈ, ਇਹ ਸਭ ਤੋਂ ਜਿਹੜਾ ਬੈਸਟ ਨੁਸਖਾ ਹੈ ਉਹ ਹੈ ਸੰਗ੍ਰਹਿਣੀ ਆਪਣੀ।
ਓਕੇ।
ਸੰਗ੍ਰਹਿਣੀ ਬੇਸਿਕਲੀ ਹੈ ਕਿ ਸੰਗ੍ਰਹਿਣੀ ਇੱਕ ਪਾਚਨ ਤੰਤਰ ਦੀ ਬਿਮਾਰੀ ਹੈ, ਜਿਹਦੇ ਵਿੱਚ ਕਦੇ ਕਨਸਟੀਪੇਸ਼ਨ ਹੋ ਜਾਂਦੀ ਹੈ, ਕਦੇ ਪੋਟੀਆਂ ਲੱਗ ਜਾਂਦੀਆਂ ਨੇ, ਲੂਜ਼ ਮੋਸ਼ਨ, ਕਦੇ ਗੈਸ ਬਣ ਜਾਂਦੀ ਹੈ, ਕਦੇ ਭਾਰਾਪਣ।
ਇਹ ਉਹੀ ਚੀਜ਼ ਹੈ ਨਾ ਜੀ, ਜਦੋਂ ਮਤਲਬ ਬੰਦਾ ਰੋਟੀ ਖਾ ਕੇ ਹਟਿਆ, ਰੋਟੀ ਖਾਣ ਤੋਂ 10 ਮਿੰਟ ਬਾਅਦ, 15 ਮਿੰਟ ਬਾਅਦ ਉਹਨੂੰ ਫੇਰ ਜ਼ਰੂਰਤ ਪੈ ਜਾਂਦੀ ਹੈ ਪਖਾਨੇ ਜਾਣ ਦੀ, ਇਹ ਉਹੀ ਸੰਗ੍ਰਹਿਣੀ ਉਹਨੂੰ ਹੀ ਕਹਿੰਦੇ ਨੇ ਜੀ?
ਬਿਲਕੁਲ ਬਿਲਕੁਲ, ਤੁਸੀਂ ਠੀਕ ਕਹਿ ਰਹੇ ਹੋ। ਇਹਦੇ ਵਿੱਚ ਮੋਸਟ ਕਾਮਨ ਸਿੰਪਟਮ ਇਹੀ ਹੁੰਦਾ ਹੈ, urgent need to defecate after meal, ਮਤਲਬ ਖਾਣਾ ਖਾਂਦੇ ਹੀ ਤੁਰੰਤ ਉਹਦੇ ਪੇਟ ਦੇ ਵਿੱਚ ਮਰੋੜ ਹੋਊਗਾ, ਉਹਨੂੰ ਮਲ ਤਿਆਗ ਕਰਨ ਦੀ ਪ੍ਰਵਿਰਤੀ ਹੋਊਗੀ।
ਓਕੇ।
ਇਸ ਤੋਂ ਇਲਾਵਾ ਇਹਦੇ ਵਿੱਚ ਜਿਹੜਾ ਮਲ ਹੈ ਉਹ ਬਾਰ-ਬਾਰ ਆਊਗਾ, ਥੋੜ੍ਹਾ ਥੋੜ੍ਹਾ ਕਰਕੇ ਆਊਗਾ, ਮਤਲਬ ਇੱਕ ਵਾਰ 'ਚ ਬੰਦਾ ਸੰਤੁਸ਼ਟ ਨਹੀਂ ਹੁੰਦਾ।
ਫਰੈਸ਼ ਨਹੀਂ ਹੁੰਦਾ ਬੰਦਾ।
ਹਾਂ, ਕਦੇ ਮਲ ਪਤਲਾ ਆਊਗਾ, ਕਦੇ ਸਖਤ ਆਊਗਾ, ਕਦੇ ਝੱਗਦਾਰ ਆਊਗਾ। ਠੀਕ ਹੈ ਜੀ। ਇਹ ਤੋਂ ਇਲਾਵਾ ਇਸ ਦੇ ਵਿੱਚ ਦੇਖਿਆ ਜਾਵੇ ਕੁਛ ਕੁ ਡਿਪਰੈਸ਼ਨ ਦੇ ਸਿੰਪਟਮ ਰਹਿਣਗੇ ਬੰਦੇ ਨੂੰ, ਕਿਉਂਕਿ ਪੇਟ ਖਰਾਬ ਰਹਿੰਦਾ, ਉਹਨੂੰ ਲੱਗਣ ਲੱਗ ਜਾਂਦਾ ਕਿ ਮੈਂ ਠੀਕ ਨਹੀਂ ਹੋਣਾ, ਠੀਕ ਹੈ ਨਾ, ਉਹਦੇ ਕਰਕੇ ਡਿਪਰੈਸ਼ਨ ਆਉਣ ਲੱਗ ਜਾਂਦਾ, ਵਜਨ ਘਟਣ ਲੱਗ ਜਾਂਦਾ ਉਹਦਾ, ਖੂਨ ਦੀ ਕਮੀ ਆਉਣ ਲੱਗ ਜਾਂਦੀ ਹੈ, ਭੁੱਖ ਘਟਣ ਲੱਗ ਜਾਂਦੀ ਹੈ, ਪੇਟ ਭਰਿਆ ਭਰਿਆ ਰਹਿੰਦਾ। ਇਹ ਇਸ ਤੋਂ ਇਲਾਵਾ ਸਿੰਪਟਮ ਨੇ।
ਓਕੇ।
ਜੇ ਇਹਦੇ
ਤੇ ਫਿਰ ਇਹ ਬੇਸਿਕਲੀ ਕਾਰਨ ਕੀ ਬਣਦਾ ਜੀ ਸੰਗ੍ਰਹਿਣੀ ਦਾ? ਜਾਂ ਇੱਕ ਦਿਨ ਚ ਹੀ ਹੋ ਜਾਂਦੀ ਹੈ, ਹੌਲੀ ਹੌਲੀ ਹੁੰਦੀ ਹੋਊਗੀ?
ਨਹੀਂ, ਇੱਕ ਦਿਨ 'ਚ ਨਹੀਂ ਹੁੰਦੀ ਇਹ, ਇੱਕ ਦਿਨ 'ਚ ਨਹੀਂ ਹੁੰਦੀ, ਇਹਨੂੰ ਤਾਂ ਹੁਣ ਲੰਬਾ ਟਾਈਮ ਲੱਗ ਜਾਂਦਾ। ਇਹਦੇ ਵਿੱਚ ਸਭ ਤੋਂ ਬੜਾ ਕਾਰਨ ਜਿਹੜਾ ਰਹਿੰਦਾ ਸਟ੍ਰੈਸ। ਸਟ੍ਰੈਸ ਇਹਦੇ ਵਿੱਚ ਸਭ ਤੋਂ ਬੜਾ ਕਾਰਨ ਹੈ। ਉਹ ਵੀ ਉਹ ਜਿਹੜੇ ਛੋਟੀ ਉਮਰੇ ਕਈਆਂ ਨੂੰ ਸਟ੍ਰੈਸ ਪੈ ਜਾਂਦਾ, ਛੋਟੀ ਉਮਰੇ ਜਿਨ੍ਹਾਂ ਨੂੰ ਸਟ੍ਰੈਸ ਪੈ ਜਾਂਦਾ ਉਹਦੇ ਵਿੱਚ।
ਪਰ ਡਾਕਟਰ ਸਾਹਿਬ, ਇਹ ਤਾਂ ਖੇਤਾਂ 'ਚ ਕੰਮ ਕਰਨ ਵਾਲੇ ਬੰਦੇ ਨੇ ਜੀ, ਹਾਰਡ ਵਰਕਰ ਨੇ, ਤੇ ਇਹਨਾਂ ਨੂੰ ਵੀ ਇਹ ਪ੍ਰੋਬਲਮ ਹੈਗੀ। ਇਹ ਤਾਂ 7-7 8-8 ਰੋਟੀਆਂ ਖਾਂਦੇ ਨੇ ਪਰਮਾਤਮਾ ਦੀ ਮਿਹਰਾਂ ਨਾਲ, ਤੇ ਕੰਮ ਵੀ ਉਹਨਾਂ ਦੱਬ ਕੇ ਕਰਦੇ ਨੇ, ਇਹਨਾਂ ਨੂੰ ਵੀ ਇਹੀ ਪ੍ਰੋਬਲਮ ਇਹ ਹੋ ਸਕਦੀ ਹੈ। ਤੇ ਫਿਰ ਜੇ ਇਹਨਾਂ ਨੂੰ ਇਹ ਪ੍ਰੋਬਲਮ ਹੋ ਸਕਦੀ ਹੈ, ਜਿਹੜੇ ਰੋਟੀ ਪਾਣੀ ਖਾ ਕੇ ਜਿਹੜੇ ਦਫ਼ਤਰ ਦੇ ਕੁਰਸੀਆਂ ਦੇ ਉੱਤੇ ਬੈਠੇ ਨੇ, ਤੇ ਉਹਨਾਂ ਦਾ ਤਾਂ ਹੋਰ ਮਾੜਾ ਹਾਲ ਹੋਣਾ ਜੀ।
ਦੂਸਰਾ ਜਿਹੜੀ ਚੀਜ਼ ਰਹਿੰਦੀ ਅਨਹਾਈਜੀਨਿਕ, ਇਹਨਾਂ ਦੇ ਵਿੱਚ ਨਾ ਹਾਈਜੀਨ ਬਹੁਤੀ ਜ਼ਿਆਦਾ ਨਹੀਂ ਹੈ। ਹਾਈਜੀਨ ਮਤਲਬ ਸਾਫ਼ ਸਫਾਈ ਦਾ ਬਹੁਤਾ ਧਿਆਨ ਨਹੀਂ ਰੱਖਦੇ। ਇਹਨਾਂ ਨੂੰ ਜਿੰਨਾ ਮਰਜ਼ੀ ਕਹੀ ਚਲੋ, ਮੈਂ ਵੀ ਕਦੇ ਸੰਡੇ ਨੂੰ ਆ ਜਾਂਦਾ ਹੁੰਦਾ, ਮੈਂ ਦੇਖਦਾ ਇਹਨਾਂ ਦਾ ਜਿਹੜਾ ਸਿਸਟਮ ਹੈ ਖਾਣ ਪੀਣ ਦਾ ਜਿਹੜਾ ਸਿਸਟਮ ਹੈ, ਅਨਹਾਈਜੀਨਿਕ ਵੀ ਬਹੁਤ ਜ਼ਿਆਦਾ ਇਹ ਖਾਂਦੇ ਨੇ। ਇੱਕ ਆਪਣੇ ਦਿਮਾਗ ਦਾ ਪਾਚਨ ਤੰਤਰ ਨਾਲ ਰਿਸ਼ਤਾ, ਇੱਕ ਲਿੰਕ ਹੁੰਦਾ ਜਿਹਨੂੰ ਆਪਾਂ ਕਹਿੰਦੇ ਹਾਂ ਗੱਟ ਬ੍ਰੇਨ ਐਕਸਿਸ, ਠੀਕ ਹੈ ਜੀ। ਅੱਜ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਆਪਾਂ ਕੀ ਕਰ ਰਹੇ ਹਾਂ? ਫੋਨ ਦੇਖ ਕੇ ਖਾਣਾ ਖਾ ਰਹੇ ਹਾਂ, ਫੋਨ ਸੁਣ ਕੇ ਖਾਣਾ ਖਾ ਰਹੇ ਹਾਂ, ਗੱਲਾਂ ਮਾਰਦੇ ਫੋਨ ਖਾ ਰਹੇ ਹਾਂ। ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਲਿੰਕ ਹੈ ਜਾਂ ਡਿਪਰੈਸ਼ਨ ਦੇ ਵਿੱਚ, ਐਂਜ਼ਾਈਟੀ ਦੇ ਵਿੱਚ ਖਾਣਾ ਖਾ ਰਹੇ ਹੋ, ਜਿਹੜਾ ਤੁਹਾਡਾ ਬ੍ਰੇਨ ਦਾ ਤੁਹਾਡੇ ਪਾਚਨ ਤੰਤਰ ਨਾਲ ਲਿੰਕ ਹੈ ਉਹ ਡਿਸਟਰਬ ਹੋ ਜਾਂਦਾ। ਡਿਸਟਰਬ ਨਾਲ ਜਿਹੜੇ ਖਾਣਾ ਪਚਾਉਣ ਵਾਲੇ ਜੂਸ ਨੇ ਉਹ ਪ੍ਰੋਪਰ ਨਹੀਂ ਬਣਦੇ, ਇਹ ਵੀ ਇੱਕ ਸੰਗ੍ਰਹਿਣੀ ਦਾ ਬੜਾ ਕਾਰਨ ਬਣਦੇ ਨੇ। ਇਹ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਡਿਸਬਾਇਓਸਿਸ, ਆਪਣੇ ਪੇਟ ਦੇ ਵਿੱਚ ਅੱਛੇ ਬੈਕਟੀਰੀਆ ਤੇ ਬੁਰੇ ਬੈਕਟੀਰੀਆ ਪਾਚਨ ਤੰਤਰ 'ਚ ਦੋਨੋਂ ਹੀ ਨੇ, ਠੀਕ ਹੈ ਜੀ। ਗੁੱਡ ਬੈਕਟੀਰੀਆ, ਜਿਹੜੇ ਅੱਛੇ ਬੈਕਟੀਰੀਆ ਨੇ, ਉਹ ਆਪਣੇ ਲਈ ਕੁਝ ਵਿਟਾਮਿਨ ਬਣਾਉਂਦੇ ਨੇ, ਕੁਝ ਆਪਣੇ ਲਈ ਮਿਨਰਲ ਬਣਾਉਂਦੇ ਨੇ ਤੇ ਖਾਣਾ ਪਚਾਉਣ ਦੇ ਆਪਣੇ ਕੰਮ ਆਉਂਦੇ ਨੇ, ਉਹਨਾਂ ਨੂੰ ਆਪਾਂ ਕਹਿੰਦੇ ਇੰਟੈਸਟਾਈਨਲ ਮਾਈਕਰੋਫਲੋਰਾ। ਕੁਝ ਬੁਰੇ ਬੈਕਟੀਰੀਆ ਨੇ ਜਿਨ੍ਹਾਂ ਨੂੰ ਆਪਾਂ ਪੈਥੋਜੈਨਿਕ ਬੈਕਟੀਰੀਆ ਕਹਿੰਦੇ, ਜਿਹੜੇ ਆਪਾਂ ਨੂੰ ਬਿਮਾਰੀ ਪੈਦਾ ਕਰਦੇ ਨੇ। ਜਦੋਂ ਆਪਣਾ ਗਲਤ ਖਾਣ ਪਾਨ ਲਗਾਤਾਰ ਹੋਈ ਜਾਂਦਾ, ਜਿਸ ਤਰ੍ਹਾਂ ਮੈਦੇ ਵਾਲੀਆਂ ਚੀਜ਼ਾਂ ਜਾਂ ਫਾਸਟ ਫੂਡ ਜਾਂ ਮਿਲਕ ਐਂਡ ਮਿਲਕ ਪ੍ਰੋਟੀਨ ਆਪਾਂ ਜ਼ਿਆਦਾ ਖਾਂਦੇ ਹਾਂ, ਜਿਹੜੇ ਮਾੜੇ ਬੈਕਟੀਰੀਆ ਨੇ ਉਹਨਾਂ ਦੀ ਗਿਣਤੀ ਵਧਣ ਲੱਗ ਜਾਂਦੀ ਹੈ, ਜਿਹੜੇ ਚੰਗੇ ਬੈਕਟੀਰੀਆ ਨੇ ਉਹਨਾਂ ਦੀ ਗਿਣਤੀ ਘਟਣ ਲੱਗ ਜਾਂਦੀ ਹੈ। ਮਤਲਬ ਦੋਨਾਂ ਦੇ ਵਿੱਚ ਕੀ ਹੋ ਜਾਂਦਾ? ਇੰਬੈਲੈਂਸ ਹੋ ਜਾਂਦਾ। ਜਦੋਂ ਇੰਬੈਲੈਂਸ ਹੋ ਜਾਂਦਾ, ਇਹ ਵੀ ਇੱਕ ਬੜਾ ਕਾਰਨ ਬਣਦਾ ਸੰਗ੍ਰਹਿਣੀ ਦਾ।
ਤੇ ਫਿਰ ਇਹ ਬੈਲੈਂਸ ਕਰੂ ਤੁਹਾਡੀ ਅੰਮ੍ਰਿਤ ਲੱਸੀ ਹੈਗੀ ਜਿਹੜੀ ਗੋਲਡਨ ਲੱਸੀ?
ਹਾਂਜੀ ਹਾਂ, ਇਹ ਬਿਲਕੁਲ, ਮਤਲਬ ਜਿਹੜਾ ਇਹਦੇ ਵਿੱਚ ਨਾ ਬੇਲਗਿਰੀ ਚੂਰਨ ਜਦੋਂ ਤੱਕਰ ਦੇ ਨਾਲ ਮਿਲਦਾ, ਇੱਕ ਇਹੋ ਜਿਹਾ ਕੰਬੀਨੇਸ਼ਨ ਬਣਦਾ ਕਿ ਇਹਦੇ ਲਈ ਇੱਕ ਰਾਮਬਾਨ ਨੁਸਖਾ ਹੈ।
ਜੀ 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 ਜੀ।
ਠੀਕ ਹੈ ਜੀ।
ਚਲੋ ਅਸੀਂ ਟੇਸਟ ਵੀ ਕਰ ਲੈਂਦੇ ਆ ਜਿਹੜਾ ਨੁਸਖਾ ਹੈਗਾ ਡਾਕਟਰ ਸਾਹਿਬ ਨੇ ਅੱਜ ਬਣਾਇਆ ਹੈ। ਇਹ ਹੈਗਾ ਗੋਲਡਨ ਲੱਸੀ। ਲਓ ਜੀ, ਇਹ ਗੋਲਡਨ ਲੱਸੀ ਹੈ ਜਿਸ ਦੇ ਵਿੱਚ ਗੋਲਡਨ ਅਸੀਂ ਹਲਦੀ ਕਹਿ ਲਈਏ ਕਿ ਹਲਦੀ ਮਿਲਾਈ ਹੋਈ ਹੈ ਡਾਕਟਰ ਸਾਹਿਬ ਨੇ, ਔਰ ਇਹ ਬਿਲ ਦਾ ਪਾਊਡਰ ਹੈਗਾ, ਬੇਲਗਿਰੀ ਪਾਊਡਰ ਹੈਗਾ। ਟੇਸਟ ਕਰਕੇ ਦਿਖਾਉਣੇ ਤੁਹਾਨੂੰ ਤੇ ਤੁਹਾਨੂੰ ਦੱਸਾਂਗੇ ਵੀ ਇਹਦਾ ਫਰਕ ਕੀ ਹੈਗਾ ਆਮ ਲੱਸੀ ਨਾਲੋਂ ਜੇਕਰ ਅਸੀਂ ਇਹਨੂੰ ਰੂਟੀਨ ਦੇ ਵਿੱਚ ਲੈਣੇ। ਡਾਕਟਰ ਸਾਹਿਬ ਦਾ ਕਹਿਣਾ ਕਿ ਦਿਨੇ ਦਿਨੇ ਜਦੋਂ ਮਰਜ਼ੀ ਅਸੀਂ ਲੱਸੀ ਦਾ ਸੇਵਨ ਕਰ ਸਕਦੇ ਹਾਂ। ਤਾਂ ਟੇਸਟ ਵੀ ਬੜਾ ਜ਼ਬਰਦਸਤ ਹੋ ਗਿਆ ਜੀ ਇਹਦਾ।
ਤਾਂ ਵਧੀਆ ਬਣਦਾ ਟੇਸਟ, ਜਿੰਨਾ ਵੀ ਇਹਦਾ ਮਤਲਬ ਜਿਹਨੂੰ ਆਪਾਂ ਕਹਿੰਦੇ ਬੈ ਨੂੰ ਖਤਮ ਕਰ ਦਿੰਦੀ ਹੈ ਇਹ ਚੀਜ਼, ਬੈਵਾਦੀ ਆਪਾਂ ਕਹਿੰਦੇ।
ਅੱਛਾ, ਮਤਲਬ ਜਿਹੜਾ ਉਹ ਪਾਣੀ ਜਿਹਾ ਭਰਿਆ ਹੁੰਦਾ ਉਹੀ ਫੁੱਲੇ ਹੁੰਦੇ ਨੇ ਲੋਕ।
ਹਾਂਜੀ ਹਾਂ, ਬੈਵਾਦੀ ਨੂੰ ਖਤਮ ਕਰ ਦਿੰਦੀ ਹੈ।
ਅੱਛਾ ਡਾਕਟਰ ਸਾਹਿਬ, ਜੇਕਰ ਮਤਲਬ ਇਹ ਵੀ ਨੁਸਖੇ ਹੁੰਦੇ ਨੇ, ਪਰ ਬਹੁਤ ਵਾਰ ਹੁੰਦਾ ਹੈ ਕਿ ਜਿਨ੍ਹਾਂ ਨੇ ਬੇਲ ਪੱਥਰ ਖਾ ਖਾ ਕੇ ਦਰਖਤ ਮੁਕਾਤੇ, ਹਿਮਾਲਯਨ ਹਲਦੀ ਵੀ ਕਿਸੇ ਨਾ ਕਿਸੇ ਨੇ ਜ਼ਰੂਰ ਖਾਧੀ ਹੋਣੀ ਹੈ ਇਹ ਪ੍ਰੋਬਲਮ 'ਚ, ਲੱਸੀ ਵੀ ਜ਼ਰੂਰ ਪੀਤੀ ਹੋਣੀ ਹੈ, ਪਰ ਉਹਨਾਂ ਦੀ ਪ੍ਰੋਬਲਮ ਗਈ ਨਹੀਂ, ਉਹ ਕੀ ਕਾਰਨ ਹੁੰਦਾ ਜੀ?
ਅਸਲ ਦੇ ਵਿੱਚ ਡਿਪੈਂਡ ਕਰਦਾ ਵੀ ਉਹਨੂੰ ਕਿਹੜੇ ਲੈਵਲ ਤੱਕ ਹੈ ਪ੍ਰੋਬਲਮ। ਜਿਹੜੀ ਆਪਾਂ ਸੰਗ੍ਰਹਿਣੀ ਦੀ ਗੱਲ ਕਰ ਲਈਏ, ਉਹਨਾਂ ਨੂੰ ਕਿਹੜੇ ਲੈਵਲ ਤੱਕ ਪ੍ਰੋਬਲਮ ਹੈ। ਕਈਆਂ ਨੂੰ ਤਾਂ ਹਜੇ ਫਰੈਸ਼ ਹੈ, ਨਿਊ ਹੈ, ਮਤਲਬ ਮਹੀਨੇ 2 ਮਹੀਨਿਆਂ ਦੀ ਪ੍ਰੋਬਲਮ ਹੈ, ਉਹਨਾਂ ਨੂੰ ਤਾਂ ਬੜਾ ਈਜ਼ੀਲੀ ਠੀਕ ਹੋ ਜਾਂਦਾ ਇਹ ਚੀਜ਼ਾਂ ਨਾਲ, ਜਿਸ ਤਰ੍ਹਾਂ ਬੇਲਗਿਰੀ ਪਾਊਡਰ ਦੱਸਿਆ ਜਾਂ ਬੇਲਗਿਰੀ ਸ਼ਰਬਤ ਦੱਸਤਾ ਆਪਾਂ ਨੇ, ਜਾਂ ਗੋਲਡਨ ਲੱਸੀ ਬਹੁਤ ਵਧੀਆ ਚੀਜ਼ ਹੈ, ਠੀਕ ਹੈ ਨਾ, ਇਹ ਚੀਜ਼ਾਂ ਨਾਲ ਵੈਸੇ ਹੀ ਠੀਕ ਹੋ ਜਾਂਦਾ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਇਹ ਜਿੰਨਾ ਵੀ ਮਤਲਬ ਆਪਾਂ ਪੇਸ਼ੈਂਟ ਟੂ ਪੇਸ਼ੈਂਟ ਵੇਰੀ ਕਰਦਾ, ਕਈਆਂ ਨੂੰ ਇਹਦੇ ਨਾਲ ਵੀ ਫਰਕ ਨਹੀਂ ਪੈਂਦਾ। ਫਿਰ ਉਹਦੇ ਵਿੱਚ ਆਪਾਂ ਕੀ ਕਰਦੇ ਹਾਂ, ਉਹਦੇ ਵਿੱਚ ਪੇਸ਼ੈਂਟ ਨੂੰ ਆਪਾਂ ਪਹਿਲਾਂ ਡਾਇਗਨੋਜ਼ ਕਰਨਾ ਹੁੰਦਾ ਪ੍ਰੋਪਰ ਵੀ ਇਹਨੂੰ ਹੈ ਕਿ, ਕਈਆਂ ਦਾ ਮਤਲਬ ਇਹ ਵੀ ਹੈ ਕਿ ਹੋਰ ਵੀ ਨਾਲ ਪ੍ਰੋਬਲਮ ਹੋ ਸਕਦੀਆਂ ਨੇ, ਕੋਈ ਸੁਪਰ ਐਡਿਡ ਪ੍ਰੋਬਲਮ ਦੂਸਰੀਆਂ ਹੁੰਦੀਆਂ ਨੇ, ਤੇ ਉਹ ਸਾਰਾ ਅਸੈਸ ਕਰਕੇ ਫਿਰ ਇੱਕ ਵਾਰ ਪੇਸ਼ੈਂਟ ਨੂੰ ਉਹਨੂੰ ਡਾਇਗਨੋਜ਼ ਕਰਕੇ ਪ੍ਰੋਪਰ, ਫਿਰ ਉਹਦੇ ਨਾਲ ਕੁਛ ਇਸ ਤਰ੍ਹਾਂ ਦੀ ਮੈਡੀਕੇਸ਼ਨ ਵੀ ਆਉਂਦੀਆਂ ਨੇ ਆਯੁਰਵੈਦਿਕ, ਜਿਹੜੇ ਕਿ ਇਹ ਰੋਗ ਨੂੰ ਜੜ੍ਹ ਤੋਂ ਖਤਮ ਕਰਦੀਆਂ ਨੇ। ਜਿਸ ਤਰ੍ਹਾਂ ਇਹਦੀ ਗੱਲ ਕਰੀਏ ਅਗਰ ਆਪਾਂ, ਬਿਲਬਾਦੀ ਵਟੀ ਆਉਂਦੀ ਹੈ, ਬਿਲਬਾਦੀ ਸ਼ਰਬਤ ਆਉਂਦਾ ਹੈ ਜਾਂ ਬਿਲਵਾਸਬ ਆਉਂਦਾ ਹੈ, ਠੀਕ ਹੈ ਜੀ, ਜਾਂ ਕੁਟਜਾ ਰਿਸ਼ਟ ਆਉਂਦਾ ਹੈ, ਬਹੁਤ ਕੁਝ ਹੈ ayurveda ਦੇ ਵਿੱਚ ਵੀ ਇਸ ਤੋਂ।
ਪਰ ਤੁਸੀਂ ਤਾਂ ਦੱਸ ਰਹੇ ਸੀ ਕਿ ਇਹ ਤਾਂ ਇੱਕ ਨੁਸਖਾ ਹੈਗਾ ਤੁਹਾਡੇ ਕੋਲ, ਤੁਸੀਂ ਕਹਿ ਰਹੇ ਹੋ ਵੀ ਗੋਲਡਨ ਹਲਦੀ ਦੇ ਨਾਲ ਹੋਰ ਵੀ ਬਹੁਤ ਕੰਬੀਨੇਸ਼ਨ ਨੇ ਜਿਹੜੀਆਂ ਹੋਰ ਬਿਮਾਰੀਆਂ ਤੇ ਕੰਮ ਕਰਦੇ ਨੇ। ਉਹ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੇ ਕੰਮ ਕਰਦੇ ਆ ਜੀ ਫਿਰ? ਮਤਲਬ ਗੋਲਡਨ ਹਲਦੀ ਤੁਸੀਂ ਦੱਸ ਰਹੇ ਕਿ ਕਾਲੇ ਜ਼ੀਰੇ ਨਾਲ ਵੀ ਅਸੀਂ ਲੈ ਸਕਦੇ ਹਾਂ, ਸੌਂਦ ਨਾਲ ਵੀ ਅਸੀਂ ਲੈ ਸਕਦੇ ਹਾਂ, ਸਿੰਪਲ ਜ਼ੀਰੇ ਨਾਲ ਵੀ ਲੈ ਸਕਦੇ ਹਾਂ, ਕਾਲੇ ਨਮਕ ਨਾਲ ਵੀ ਲੈ ਸਕਦੇ ਹਾਂ, ਸੇਂਧਾ ਨਮਕ ਨਾਲ ਵੀ ਲੈ ਸਕਦੇ ਹਾਂ। ਤੁਸੀਂ ਤਾਂ ਕਾਫੀ ਕੁਝ ਗਿਣਵਾ ਰਹੇ ਸੀ, ਫਿਰ ਉਹ ਕੀ ਸੀ ਜੀ?
ਜਿਹੜਾ ਲੱਸੀ ਹੈ ਨਾ, ਲੱਸੀ ਆਪਣੇ ਆਪ 'ਚ ਇੱਕ ਦੀਪਨ ਪਾਚਨ ਦਰਵਯ ਹੈ, ਇਹ ਦੀਪਨ ਪਾਚਨ ਦਾ ਕੰਮ ਕਰਦੀ ਹੈ। ਇਹਦੇ ਵਿੱਚ ਅਗਰ ਆਪਾਂ ਕਾਲੀ ਮਿਰਚ ਪਾਊਡਰ, ਕਾਲੇ ਜੀਰੇ ਦਾ ਪਾਊਡਰ, ਸਫੈਦ ਜੀਰਾ, ਇਹ ਤੋਂ ਇਲਾਵਾ ਆਪਾਂ ਅਜਵੈਨ, ਠੀਕ ਹੈ ਜੀ, ਇਹ ਤੋਂ ਇਲਾਵਾ ਸੈਂਦਾ ਨਮਕ ਪਾ ਲਈਏ, ਠੀਕ ਹੈ ਜੀ, ਪਿੱਪਲੀ ਪਾ ਲਈਏ ਇਹਦੇ ਵਿੱਚ, ਤਾਂ ਇਹ ਇੱਕ ਰਾਮਬਾਣ ਨੁਸਖਾ ਬਣ ਜਾਊਗਾ ਹੋਰ ਜ਼ਿਆਦਾ।
ਜੀ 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 ਜੀ।
ਹਿੰਗ ਵੀ ਪਾ ਸਕਦੇ ਹਾਂ ਆਪਾਂ ਇਹਦੇ ਵਿੱਚ।
ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਕਿਸੇ ਨੇ ਕੰਸਲਟ ਕਰਨਾ ਹੋਵੇ ਆਪਣੀ ਪੇਟ ਦੀ ਬਿਮਾਰੀ ਮੁਤੱਲਕ, ਤੁਸੀਂ ਕਹਿ ਰਹੇ ਹੋ ਕਿ ਪੁਰਾਣੇ ਤੋਂ ਪੁਰਾਣੀਆਂ ਬਿਮਾਰੀਆਂ ਜਿਹੜੀਆਂ ਉਹ ayurveda ਦੇ ਵਿੱਚ ਕੁਦਰਤੀ ਢੰਗ ਦੇ ਨਾਲ ਬਹੁਤ ਛੇਤੀ ਹੱਲ ਹੁੰਦੀਆਂ ਨੇ, ਜੇ ਮਿਲਣ ਦਾ ਢੰਗ ਕੀ ਹੈਗਾ ਜੀ ਤੁਹਾਨੂੰ?
ਸਾਡਾ ਕਲੀਨਿਕ ਹੈ Nabha road, Idgah colony, Malerkotla, Amaya natural cure centre.
ਜੀ ਜੀ ਜੀ
ਮਿਲਣ ਦਾ ਜਿਹੜਾ ਟਾਈਮ ਹੈ 10 ਤੋਂ ਲੈ ਕੇ 4 ਵਜੇ ਤੱਕ ਹੁੰਦਾ।
ਜੀ ਜੀ
ਤੇ ਮੇਰੀ ਬੈਕ ਐਂਡ ਦਾ ਮੈਂ ਨੰਬਰ ਦੇ ਦੂੰ ਟੀਮ ਦਾ, ਉਹ ਤੁਸੀਂ ਗੱਲ ਵੀ ਕਰ ਸਕਦੇ ਹੋ ਤੁਸੀਂ ਉਹਨਾਂ ਨਾਲ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਹੈਗੀਆਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ ਕਿਸ ਤਰੀਕੇ ਨਾਲ ਜੇਕਰ ਜਿਨ੍ਹਾਂ ਦੇ ਘਰ ਦੇ ਵਿੱਚ ਉਹ ਦਰਖਤ ਲੱਗਿਆ ਹੋਇਆ ਬਿੱਲ ਦਾ ਜਾਂ ਆਲੇ ਦੁਆਲੇ ਬਿੱਲ ਦਾ ਦਰਖਤ ਲੱਗਾ ਹੋਇਆ, ਤਾਂ ਉਹ ਉਸ ਦੇ ਕੱਚੇ ਫਲ ਨੂੰ ਤੋੜ ਕੇ ਉਸ ਨੂੰ ਪਾਊਡਰ ਬਣਾ ਕੇ ਫਲ ਦਾ ਤੇ ਲੱਸੀ ਦੇ ਵਿੱਚ ਪਾ ਕੇ ਹਲਦੀ ਮਿਲਾ ਕੇ ਜੇਕਰ ਪੀਣਗੇ ਤਾਂ ਮੈਨੂੰ ਲੱਗਦਾ ਕਿ ਡਾਕਟਰ ਸਾਹਿਬ, ਮੈਨੂੰ ਲੱਗਦਾ ਕਿ ਜੇਕਰ ਜਿਹੜਾ ਇਹ ਹਲਦੀ ਪੀ ਲੂਗਾ ਉਹਦੇ ਤਾਂ ਗੁਆਂਢ 'ਚ ਵੀ ਕਿਤੇ ਕਬਜ਼ ਨਹੀਂ ਰਹਿਣੀ, ਸੰਗਰਹਿਣੀ ਨਹੀਂ ਰਹਿਣੀ ਜੀ।
ਨਹੀਂ, ਬਿਲਕੁਲ ਇਹ ਤਾਂ ਚੀਜ਼ ਹੈ, ਅਸੀਂ ਦੇਖਿਆ ਜਿੰਨਾ ਵੀ ਇਹ ਹੁਣ ਜਿੰਨੇ ਅੱਜ ਤੁਹਾਨੂੰ ਵਰਕਰ ਦਿਖਾਏ ਨੇ ਨਾ, ਇਹ ਲਾਸਟ ਵੀਕ ਜਦੋਂ ਆਇਆ ਸੀ ਇਹ ਸਾਰੇ ਬਿਮਾਰ ਸੀ, ਹੁਣ ਉਹਦੇ ਵਿੱਚੋਂ ਕਾਫੀ ਠੀਕ ਨੇ, ਇਹ ਕਾਫੀ ਠੀਕ ਹੈ ਪਹਿਲਾਂ ਨਾਲੋਂ। ਜਿੰਨਾ ਫ੍ਰੀਕੁਐਂਸੀ ਪਹਿਲਾਂ ਸੀ ਇਹਨਾਂ ਨੂੰ, ਜਿਸ ਤਰ੍ਹਾਂ ਬਾਰ-ਬਾਰ ਸਟੂਲ ਪਾਸ ਕਰਨ ਜਾਂਦੇ ਸੀਗੇ, ਹੁਣ ਕਾਫੀ ਹੱਦ ਤੱਕ ਠੀਕ ਨੇ ਇਹ। ਠੀਕ ਹੈ ਜੀ, ਇਹ ਤਾਂ ਬਹੁਤ ਜਲਦੀ ਠੀਕ ਹੁੰਦਾ ਹੈ ਇਹ ਚੀਜ਼ਾਂ ਨਾਲ।
ਜੀ। ਇਹਦਾ ਟੇਸਟ ਵੀ ਬੜਾ ਜ਼ਾਇਕੇਦਾਰ ਹੈ ਜੀ।
ਟੇਸਟ ਤਾਂ ਬਾਕੀ ਇਹਦਾ ਬਹੁਤ ਵਧੀਆ ਬਣਦਾ।
ਜੀ ਜੀ ਜੀ। ਡਾਕਟਰ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਲਈ ਇਹ ਫਾਰਮੂਲਾ ਨੁਸਖਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you.
ਸੋ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਗੋਲਡਨ ਲੱਸੀ ਹੈਗੀ ਹੈ, ਮੇਰੇ ਤੋਂ ਤਾਂ ਰਿਹਾ ਨਹੀਂ ਜਾ ਰਿਹਾ ਕਿ ਇੰਨਾ ਟੇਸਟ ਇੰਨਾ ਜ਼ਬਰਦਸਤ ਬਣਿਆ ਹੈ, ਆਹ ਬਹੁਤ ਮਜ਼ੇਦਾਰ ਹੈ। ਸੋ ਜੇ ਇਹ ਗੋਲਡਨ ਲੱਸੀ ਹੈਗੀ, ਅਗਰ ਕਿਸੇ ਨੇ ਇਸਤੇਮਾਲ ਕਰਨਾ ਹੈ ਨੁਸਖਾ ਬੇਲਗਿਰੀ ਦਾ, ਹਲਦੀ ਦਾ, ਤਾਂ ਮੇਰੀ ਬੇਨਤੀ, ਮੇਰੀ ਰਿਕੁਐਸਟ ਇਹੋ ਹੈ ਕਿ ਚੰਗੇ ਡਾਕਟਰ, ਚੰਗੇ ਹਕੀਮ, ਚੰਗੇ vaid ਦੇ ਅੰਡਰ ਕੇਅਰ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਅਪਣਾਈਆਂ ਜਾਣ, ਕਿਉਂਕਿ ਤੁਹਾਨੂੰ ਤੁਹਾਡੇ ਸਰੀਰ ਦੀ ਤਾਸੀਰ ਹੈ ਜਿਹੜੀ ਪਤਾ ਨਹੀਂ ਹੈ। ਕਈ ਵਾਰ ਬਿਨਾਂ ਗਾਈਡੈਂਸ ਤੋਂ ਅਪਣਾਇਆ ਹੋਇਆ ਨੁਸਖਾ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ। ਸੋ ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ ਜੀ।